ਵੀ ਉਹ 10,000 ਦੇਤਾ, ਜੈਕਾਰਾ ਛੱਡ ਦਿਓ ਜੀ। ਯਾਰ, ਜੈਕਾਰਾ ਐਡਾ ਸਸਤਾ ਬਣਾ ਛੱਡਿਆ ਤੁਸੀਂ ਲੋਕਾਂ ਨੇ ਯਾਰ। ਹੁਣ ਜਿਹਦਾ ਜੀ ਕਰਦਾ, ਜਗਮੀਤ ਸਿੰਘ ਉੱਠਦਾ ਕਰੋੜ ਦੀ ਗੱਡੀ 'ਚ ਥੱਲੇ ਉਤਰ ਕੇ, ਲਿਆ ਰੋਟੀ ਫੜਾ ਮੇਰੇ ਹੱਥ ਤੇ ਮੈਂ ਰੋਟੀ ਥੱਲੇ ਬਹਿ ਕੇ ਖਾਣੀ। ਯਾਰ, ਕਿਉਂ ਪਖੰਡ ਕਰਨ ਲੱਗੇ ਹੋ ਜੀ ਤੁਸੀਂ ਯਾਰ? ਪੰਜਾਬ ਨਾਲ ਖਲੋਨੇ ਹੋ ਆ ਕੇ, ਕਿਸਾਨ ਨਾਲ ਖਲੋਨੇ ਹੋ, ਅੱਜ ਮਾਝੇ ਨਾਲ ਖਲੋਨੇ ਹੋ। ਜਦੋਂ 2023 ਦੇ ਅੰਦਰ NSA ਲਾ ਕੇ ਪੰਜਾਬ ਦੇ ਮੁੰਡੇ ਜੇਲ੍ਹਾਂ ਸੁੱਟੇ ਜਾਂਦੇ ਨੇ, ਇੱਕ ਵੀ ਸਿੰਗਰ ਉਸ ਵਕਤ ਨਹੀਂ ਬੋਲਦਾ।
ਸਭ ਉਹ ਕਹਿਣਗੇ ਅਸੀਂ ਸੇਵਾ ਕਰ ਰਹੇ ਹਾਂ ਤੇ ਤੁਸੀਂ ਨਿੰਦਿਆ ਵਿਚਾਰ ਕਰ ਰਹੇ ਹੋ।
ਸੁਣ ਤਾਂ ਲਓ ਨਾ। ਸੁਣ ਤਾਂ ਲਓ ਨਾ ਜੀ। ਉਹ ਲੱਗੇ ਨੇ ਭਾਈ Amritpal ਦੇ ਉੱਤੇ ਬੋਰਡ। ਨਾ ਤਾਂ ਵਿਚਾਰਿਆਂ ਸੇਵਾ ਕਰਨ ਵਾਲਿਆਂ ਕੋਲ ਬਾਹਲਾ ਧਨ ਹੈ, ਸਿਰਫ ਜਿੰਨੀ ਔਕਾਤ ਹੈ ਓਨਾ ਕੋਈ ਉਹ ਮੁਲਜ਼ਮ ਨਹੀਂ, ਕਿਸੇ ਨਾਲ ਫਰਾਡ ਨਹੀਂ ਕੀਤਾ। ਜੇ ਕਰਨਗੇ ਤੇ ਕੱਲ੍ਹ ਨੂੰ ਆਪਾਂ ਉਹਨਾਂ ਨੂੰ ਵੀ ਕਹਿ ਦਿਆਂਗੇ। ਅਕਾਲੀਆਂ ਦਾ ਪ੍ਰਧਾਨ ਕਹਿੰਦਾ ਹੈ ਕਿ Amritpal ਸਾਡੇ ਹਵਾਲੇ ਕਰ ਦਿਓ, ਅਸੀਂ ਬੰਦਾ ਬਣਾ ਦਿਆਂਗੇ। ਆਮ ਆਦਮੀ ਪਾਰਟੀ ਨੇ ਟੌਰਚਰ ਕਰਨ ਦੀ ਕਸਰ ਹੀ ਨਹੀਂ ਛੱਡੀ। ਹੁਣ ਇਹ ਪੰਜਾਬ ਦੇ ਸੱਕੇ ਬਣ ਗਏ ਨੇ, ਉਹੋ ਜਿਹੇ ਗਧੇ ਅਸੀਂ।
ਲੋਕ ਹੁਣ ਕਹਿਣਗੇ ਕਿ ਦੁੱਖ ਦੀ ਘੜੀ ਦੇ ਵਿੱਚ ਖਹਿਰਾ ਸਾਹਿਬ ਸਿਆਸਤ ਕਰ ਰਹੇ ਹੋ।
ਕੀ ਉਹ ਪ੍ਰਾਈਮ ਮਿਨਿਸਟਰ ਹੈ? ਕੀ ਉਹ ਗ੍ਰਹਿ ਮੰਤਰਾਲੇ ਚੋਂ ਕੋਈ ਆਉਂਦਾ ਬੰਦਾ? ਯਾਰ, ਤੁਹਾਡੀ ਹਿੰਮਤ ਕਿਵੇਂ ਪੈਂਦੀ ਹੈ ਪੰਜਾਬ ਦੀ ਜ਼ਮੀਨ ਚ ਆ ਕੇ ਤੁਸੀਂ ਸਾਨੂੰ ਦਿਓਗੇ? ਤੂੰ ਇੱਕ ਖੁਦ ਆਪ ਪੰਜਾਬ ਤੋਂ ਮੰਗਣ ਆਇਆ ਸੀ।
ਉਹ ਕੋਈ ਕਿਸੇ ਦਾ ਕਸੂਰ ਕੱਢ ਰਿਹਾ, ਕੋਈ ਕਿਸੇ ਦਾ ਕਸੂਰ ਕੱਢ ਰਿਹਾ। ਅਸਲ ਦੇ ਵਿੱਚ ਇਸ ਸਾਰੇ ਮਾਮਲੇ ਦਾ ਕਸੂਰਵਾਰ ਹੈ ਕੌਣ ਆ?
ਤੁਹਾਡੇ ਸਵਾਲ ਦਾ ਜਵਾਬ ਮੈਂ ਦੇ ਰਿਹਾ। ਇਹਨਾਂ ਲੋਕਾਂ ਨੂੰ ਖਤਮ ਕਰਨ ਦੇ ਲਈ ਪਾਣੀ ਛੱਡਿਆ ਜਾਂਦਾ ਹੈ। ਇਹਨਾਂ ਨੂੰ ਖਤਮ ਕਰਨ ਦੇ ਲਈ ਫੇਕ ਐਨਕਾਊਂਟਰ ਕੀਤੇ ਗਏ। ਉਦੋਂ ਤੁਹਾਡੇ ਲੀਡਰ ਕਿੱਥੇ ਸੀ, ਮੈਨੂੰ ਦੱਸੋ ਨਾ। ਤੇ ਪੰਜਾਬ ਤਾਂ ਇਕੱਠਾ ਹੋ ਕੇ ਇੱਕ ਤਰ੍ਹਾਂ ਦੀ ਸਰਕਾਰੇ ਖਾਲਸਾ ਉਹਨਾਂ ਨੇ ਅੱਡ ਸਟੇਟ ਹੀ ਚਲਾਤੀ ਹੈ ਫੜ। ਆਹੀ ਤਾਂ ਤੁਹਾਡੀ ਚੀਜ਼ ਚੁੱਭਦੀ ਉਹਨਾਂ ਨੂੰ। ਇੱਥੇ ਜਗਮੀਤ ਸਿੰਘ ਘਰ ਬੈਠਾ ਦੋ ਬੋਰੀਆਂ ਕਣਕ ਦੀਆਂ ਲੈ ਕੇ ਉਹ ਤੁਰਿਆ ਜਾਂਦਾ। ਆਹੀ ਤਾਂ ਪੰਜਾਬ ਚੁੱਭਦਾ ਉਹਨਾਂ ਨੂੰ ਦਿੱਲੀ ਨੂੰ। ਇਹ ਦਿੱਲੀ ਦੇ ਅੱਗੇ ਕਰਿੰਦੇ ਨੇ, ਇਹਨਾਂ ਨੂੰ ਚੁੱਭਦਾ ਪੰਜਾਬ। ਜੇ ਬੰਬ ਚਲਾਉਣ ਵਾਲੀ ਸਾਧਨੀ ਐਮਪੀ ਹੈ, ਗੁਜਰਾਤ ਦੇ ਵਿੱਚ ਕਤਲੇਆਮ ਕਰਨ ਵਾਲੇ ਐਮਪੀ ਬਣ ਸਕਦੇ ਨੇ, ਸਿੱਖਾਂ ਨੂੰ ਕੋਹ ਕੋਹ ਕੇ ਮਾਰਨ ਵਾਲੇ ਐਮਪੀ ਤੇ ਮਿਨਿਸਟਰ ਬਣ ਸਕਦੇ ਨੇ, ਪਰ ਆਪਦੇ ਕੌਮ ਦੇ ਲਈ ਦੋ ਲਫ਼ਜ਼ ਬੋਲਣ ਵਾਲਾ ਬੰਦਾ NSA ਲਾ ਕੇ ਆਪਦੇ ਇਲਾਕੇ 'ਚ ਵੀ ਨਹੀਂ ਆ ਸਕਦਾ।
ਇਸ ਟਾਈਮ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ, ਲੋਕ ਚੜ੍ਹਦੀ ਕਲਾ ਦੇ ਵਿੱਚ ਨੇ। ਇੰਨੀ ਆਫਤ ਝੱਲਣ ਦੇ ਬਾਵਜੂਦ ਵੀ ਬਹੁਤ ਘੱਟ ਚਿਹਰਿਆਂ ਦੇ ਉੱਤੇ ਮਤਲਬ ਗਮੀ ਆਈ ਹੈ, ਜ਼ਿਆਦਾਤਰ ਲੋਕ ਚੜ੍ਹਦੀ ਕਲਾ ਦੇ ਵਿੱਚ ਨੇ। ਮਾਝੇ 'ਚ ਘੁੰਮ ਕੇ ਆਏ ਆ, ਫਿਰੋਜ਼ਪੁਰ ਦੇ ਪਿੰਡਾਂ ਦੇ ਵਿੱਚ, ਸੁਲਤਾਨਪੁਰ ਦੇ ਪਿੰਡਾਂ ਦੇ ਵਿੱਚ, ਫਾਜ਼ਿਲਕਾ ਦੇ ਪਿੰਡਾਂ ਦੇ ਵਿੱਚ, ਜਿੱਥੇ ਵੀ ਗਏ ਆ, ਲੋਕਾਂ ਨੇ ਮਤਲਬ ਇਹ ਹੀ ਦੱਸਿਆ ਕਿ ਅਸੀਂ ਚੜ੍ਹਦੀ ਕਲਾ ਦੇ ਵਿੱਚ, ਕੋਈ ਗੱਲ ਨਹੀਂ, ਤੁਸੀਂ ਆ ਗਏ ਹੋ, ਅਸੀਂ ਪੈਰਾਂ ਸਿਰ ਖੜ੍ਹੇ ਹੋ ਜਾਵਾਂਗੇ। ਪਰ ਇੱਥੇ ਇੱਕ ਕਲਚਰ ਚੱਲ ਪਿਆ, ਪੰਜਾਬ ਦਾ ਪੈਸਾ ਜਿਹੜਾ ਉਹ ਇਕੱਠਾ ਕਰਕੇ ਪੰਜਾਬ ਦੇ ਵਿੱਚ ਜਿਹੜਾ ਉਹ ਵੰਡਣ ਦੀ ਗੱਲ ਚੱਲੀ ਆ। ਕੁਝ ਕਹਿ ਰਹੇ ਨੇ ਕਿ ਅਸੀਂ ਇੰਨੇ ਪਿੰਡ ਅਡਾਪਟ ਕਰ ਲਏ। ਪੂਰਾ ਵੇਰਵਾ ਕੀ ਹੈ, ਪਿੰਡ ਕਿੰਨੇ ਡੁੱਬੇ ਨੇ, ਹਾਲੇ ਇੰਨੇ ਚੀਜ਼ ਦਾ ਰਿਕਾਰਡ ਜਿਹੜਾ ਪੂਰਾ ਜਨਤਕ ਨਹੀਂ ਹੋਇਆ, ਪਰ ਬਹੁਤੇ ਪਿੰਡ ਵੀ ਨਹੀਂ ਡੁੱਬੇ। ਜੇ ਵੇਖੀਏ ਕਿ ਹਜ਼ਾਰਾਂ ਹੀ ਡੁੱਬ ਗਏ ਨੇ, ਇੰਨੇ ਵੀ ਨਹੀਂ ਗਏ। ਪਰ ਜਿੰਨਾ ਸੋਸ਼ਲ ਮੀਡੀਆ ਤੇ ਚੱਲ ਰਿਹਾ ਕਿ ਉਸ ਨੂੰ ਢੰਗ ਤਰੀਕੇ ਦੇ ਨਾਲ ਸੇਵਾ ਹੋਣੀ ਚਾਹੀਦੀ ਹੈ। ਆਪਾਂ ਐਡਵੋਕੇਟ ਐਡਵੋਕੇਟ ਹਰਪਾਲ ਸਿੰਘ ਖਾਰਾ ਜੀ ਨਾਲ ਗੱਲਬਾਤ ਕਰਾਂਗੇ ਕਿ ਉਹ ਵੀ ਜਾ ਕੇ ਆਏ ਨੇ, ਅਸਲ ਦੇ ਵਿੱਚ ਹਕੀਕਤ ਕੀ ਆ ਤੇ ਲੀਡਰਾਂ ਦਾ ਕੀ ਰੋਲ ਆ ਤੇ ਇਸ ਸਾਰੀ ਚੀਜ਼ ਦਾ ਜ਼ਿੰਮੇਵਾਰ ਕੌਣ ਹੈ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਖਾਰਾ ਸਾਹਿਬ, ਸਭ ਤੋਂ ਪਹਿਲਾਂ ਤਾਂ ਇੱਥੇ ਗੱਲ ਸ਼ੁਰੂ ਕਰ ਲਈਏ ਕਿ ਹੜ੍ਹ ਆਏ, ਹਰੇਕ ਸਰਕਾਰ ਦਾ ਬੰਦਾ ਪਿੰਡਾਂ ਦੇ ਵਿੱਚ ਉਤਰ ਗਿਆ, ਦਰਿਆਵਾਂ ਦੇ ਉੱਤੇ ਕੰਢਿਆਂ ਤੇ ਉਤਰ ਗਿਆ, ਬੰਨਾਂ ਤੇ ਜਾ ਕੇ ਬਹਿ ਗਿਆ। ਉਹ ਕੋਈ ਕਿਸੇ ਦਾ ਕਸੂਰ ਕੱਢ ਰਿਹਾ, ਕੋਈ ਕਿਸੇ ਦਾ ਕਸੂਰ ਕੱਢ ਰਿਹਾ। ਅਸਲ ਦੇ ਵਿੱਚ ਇਸ ਸਾਰੇ ਮਾਮਲੇ ਦਾ ਕਸੂਰਵਾਰ ਹੈ ਕੌਣ ਆ?
ਕਸੂਰਵਾਰ ਤਾਂ ਸਰਦਾਰ ਜਗਮੀਤ ਸਿੰਘ ਅਕਾਲੀ, ਕਾਂਗਰਸੀ ਤੇ ਆਮ ਆਦਮੀ ਪਾਰਟੀ, ਹੋਰ ਚੌਥਾ ਕਸੂਰਵਾਰ ਹੀ ਕੋਈ ਨਹੀਂ। ਕਾਰਨ ਕੀ ਹੈ? ਪਿਛਲੀਆਂ ਜਿੰਨੀਆਂ ਸਰਕਾਰਾਂ ਆਈਆਂ ਨੇ, ਕਰੋੜਾਂ ਰੁਪਏ ਇਹਨਾਂ ਨੂੰ ਮਿਲੇ ਨੇ ਡੈਮ ਦੇ, ਬੰਨਿਆਂ ਦੇ ਪੈਸੇ ਮਿਲੇ ਨੇ ਬੰਨ ਪੱਕੇ ਕਰਨ ਦੇ। ਤਿੰਨੇ ਹੀ ਮੁਲਜ਼ਮ ਨੇ ਤੇ ਤਿੰਨੇ ਹੀ ਪਖੰਡ ਕਰ ਰਹੇ ਨੇ। ਹੁਣ ਜਿਹਦਾ ਜੀ ਕਰਦਾ ਜਗਮੀਤ ਸਿੰਘ ਉੱਠਦਾ ਕਰੋੜ ਦੀ ਗੱਡੀ 'ਚ ਥੱਲੇ ਉਤਰ ਕੇ, ਲਿਆ ਰੋਟੀ ਫੜਾ ਮੇਰੇ ਹੱਥ ਤੇ ਮੈਂ ਰੋਟੀ ਥੱਲੇ ਬਹਿ ਕੇ ਖਾਣੀ। ਯਾਰ ਕਿਉਂ ਪਖੰਡ ਕਰਨ ਲੱਗੇ ਹੋ ਜੀ ਤੁਸੀਂ ਯਾਰ? ਇੱਕ ਤਾਂ ਉਹ ਮੁਸੀਬਤ ਦਾ ਮਾਰਿਆ ਪਿਆ, ਉਹ ਤਾਂ ਯਾਰ ਵੱਟ ਤੇ ਬੈਠਾ ਰੋਟੀ ਖਾਂਦਾ, ਉਹਦੀ ਤਾਂ ਮੁਸੀਬਤ ਹੈ ਯਾਰ। ਉਹਦਾ ਘਰ ਰੁੜ ਗਿਆ, ਉਹਦੇ ਪਸ਼ੂ ਰੁੜ ਗਏ, ਜ਼ਮੀਨ ਦਾ ਬੇੜਾ ਗਰਕ ਹੋ ਗਿਆ, ਤੇ ਤੁਸੀਂ ਚੰਗੇ ਭਲੇ ਉੱਠਦੇ ਜੇ ਤੇ ਜਾ ਕੇ ਥੱਲੇ ਛੇਤੀ ਲਿਆ ਛੇਤੀ ਲਿਆ, ਦੋ ਰੋਟੀਆਂ ਫੜਾ, ਇੱਕ ਮੋੜ ਦਿੰਦੇ ਨੇ, ਇੱਕ ਖਾ ਲੈਂਦੇ ਨੇ, ਸਵੇਰ ਨੂੰ ਫੋਟੋ ਪਾ ਦਿੰਦੇ ਨੇ ਯਾਰ। ਤੇ ਇਹ ਉਹੀ ਬੰਦੇ ਨੇ ਜਿਨ੍ਹਾਂ ਨੇ ਪੰਜਾਬ ਨੂੰ ਰੋੜਿਆ।
ਤੁਹਾਨੂੰ ਲੱਗਦਾ ਕਿ ਉਹ ਪਖੰਡ ਕਰ ਰਹੇ ਨੇ?
ਬਿਲਕੁਲ ਸਿਰੇ ਦੇ ਪਖੰਡੀ ਨੇ। ਇਹ ਉਹੀ ਲੋਕ ਨੇ ਜਿਹੜੇ ਪੰਜਾਬ ਨੂੰ ਰੋੜਦੇ ਨੇ। ਹੁਣ ਤੁਸੀਂ ਬਿਲਕੁਲ ਫਲੈਸ਼ਬੈਕ ਚਲੇ ਜਾਓ, 2023 ਮਾਰਚ ਆ ਜਾਂਦਾ ਹੈ, ਜਿਸ ਦੇ ਵਿੱਚ ਰਾਜਾ ਵੜਿੰਗ ਕਹਿੰਦਾ ਹੈ ਕਿ ਇਹ ਲੋਕ ਨੇ ਜਿਨ੍ਹਾਂ ਦੇ ISI ਨਾਲ ਸੰਬੰਧ ਨੇ, ਤੇ ਪੰਜਾਬ ਚੋਂ ਸੈਂਕੜੇ ਮੁੰਡੇ ਚੁੱਕ ਕੇ ਉਸ ਦਿਨ ਕੁੱਟੇ ਜਾਂਦੇ ਨੇ। ਅਕਾਲੀਆਂ ਦਾ ਪ੍ਰਧਾਨ ਕਹਿੰਦਾ ਹੈ ਕਿ Amritpal ਸਾਡੇ ਹਵਾਲੇ ਕਰ ਦਿਓ, ਅਸੀਂ ਬੰਦਾ ਬਣਾ ਦੇਵਾਂਗੇ। ਤੇ ਆਮ ਆਦਮੀ ਪਾਰਟੀ ਨੇ ਟੌਰਚਰ ਕਰਨ ਦੀ ਕਸਰ ਹੀ ਨਹੀਂ ਛੱਡੀ। ਹੁਣ ਇਹ ਪੰਜਾਬ ਦੇ ਸੱਕੇ ਬਣ ਗਏ ਨੇ, ਉਹੋ ਜਿਹੇ ਗਧੇ ਅਸੀਂ। ਪ੍ਰਧਾਨ ਜੀ ਆ ਗਏ ਜੀ, ਅਕਾਲੀਆਂ ਦੇ ਪ੍ਰਧਾਨ ਜੀ ਆ ਗਏ ਜੀ, ਪੈਸੇ ਦੇ ਗਏ ਜੀ। ਯਾਰ ਸ਼ਰਮ ਕਰੋ ਕੁਛ ਯਾਰ ਤੁਸੀਂ। ਤੁਸੀਂ ਜਦੋਂ ਬੋਲੇ ਸੋ ਨਿਹਾਲ ਬੋਲਦੇ ਜੇ, ਸ਼ਰਮ ਆਉਂਦੀ ਹੈ ਤੁਹਾਨੂੰ ਕਿ ਉਹ ਜਿਹੜਾ ਜਕਾਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦੇਣ?
ਸਭ ਉਹ ਕਹਿਣਗੇ ਅਸੀਂ ਸੇਵਾ ਕਰ ਰਹੇ ਹਾਂ ਤੇ ਤੁਸੀਂ ਇਸ ਦੀ ਨਿੰਦਿਆ ਵਿਚਾਰ ਕਰ ਰਹੇ ਹੋ।
ਸੁਣ ਤਾਂ ਲਓ ਨਾ, ਸੁਣ ਤਾਂ ਲਓ ਨਾ ਜੀ, ਸੁਣ ਤਾਂ ਲਓ, ਬੋਲੇ ਸੋ ਨਿਹਾਲ ਦਾ ਜਕਾਰਾ ਛੱਡਤਾ ਤੇ ਪੈਸੇ ਕਿਹਦੇ ਤੋਂ ਲੈ ਰਹੇ ਜੇ, ਜਿਹਨੇ 2007 ਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕੀਤੀ ਪੰਜਾਬ 'ਚ, ਜਿਹਦੇ ਰਾਜ ਦੇ ਅੰਦਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮਜ਼ਾਕ ਬਣਾਇਆ ਗਿਆ, ਉਹਦੇ ਹੱਥੋਂ ਤੁਸੀਂ ਪੈਸੇ ਲੈਣ ਲੱਗ ਪਏ ਜੇ ਯਾਰ। ਮੈਂ ਕਿਹਾ ਤਾਂ ਹੈਗਾ ਅਸੀਂ ਬਿਲਕੁਲ ਗਿਰ ਚੁੱਕੇ ਹਾਂ। ਮੈਨੂੰ ਪਤਾ ਲੱਗਿਆ ਕਿ ਕੁਝ ਮਾਝੇ ਦੇ ਪਿੰਡਾਂ ਨੇ ਬਿਲਕੁਲ ਜਵਾਬ ਦਿੱਤਾ ਇਹਨਾਂ ਨੂੰ। ਉਹ ਵੀ ਸੂਰਮੇ ਨੇ ਯਾਰ। ਮੌਤ, ਜ਼ਿੰਦਗੀ, ਬਿਮਾਰੀ, ਠੀਕ ਹੋਣਾ, ਤਬਾਹੀ, ਹਾਲਾਤ ਚੰਗੇ ਹੋਣੇ, ਇਹ ਸਦੀਆਂ ਤੋਂ ਲੈ ਕੇ ਮਾਝੇ ਦੇ ਉੱਪਰ ਆਇਆ।
10% ਛੱਡ ਕੇ 90% ਮਾਝੇ ਦੇ ਲੋਕਾਂ ਨੂੰ ਜਿਹੜੇ ਉਹਨਾਂ ਦੇ ਚਿਹਰੇ ਵੇਖਣ ਵਾਲੇ ਨੇ, ਕੋਈ ਉਹਨਾਂ ਤੇ ਗਮ ਨਹੀਂ, ਕੋਈ ਟੈਨਸ਼ਨ ਨਹੀਂ। ਇੱਕ ਬਜ਼ੁਰਗ ਨੂੰ ਮੈਂ ਪੁੱਛਿਆ, ਮੈਂ, ਬਾਪੂ ਜੀ, ਬੜੀ ਮਾੜੀ ਗੱਲ ਹੋਈ। ਉਹ ਆਂਹਦਾ, ਵਕੀਲ ਸਾਹਿਬ, ਮਾੜੀ ਕਾਹਦੀ ਹੋ ਗਈ, ਪਰਿਵਾਰ ਬਚ ਗਿਆ, ਇਹ ਤਾਂ ਮਹਾਰਾਜ ਦੀ ਕਿਰਪਾ ਰਹਿ ਗਈ, ਘਰ ਘਰ ਤਾਂ ਫੇਰ ਬਣਾ ਲਾਂਗੇ, ਬੜੀ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੈ। ਉਸ ਕੌਮ ਨੂੰ ਇਹ ਚੱਲੇ ਨੇ ਮਜ਼ਾਕ ਬਣਾਉਣ ਉਹਨਾਂ ਦਾ। ਤੂੰ ਉਹੀ ਆਦਮੀ ਹੈ ਜਿਨ੍ਹਾਂ ਨੂੰ ਕਹਿੰਦਾ ਹੁੰਦਾ ਸੀ ਕਿ ਇਹ ਕਾਤਲ ਨੇ, ਇਹ ਉਹੀ ਕਿਸਾਨ ਨੇ ਜਿਹਨੂੰ ਕਹਿੰਦਾ ਸੀ ਕਿ ਬੇਸ ਤੋਂ ਇਹ ਖਤਮ ਕੀਤੇ ਜਾਣ। ਇੱਕ ਰਾਜ ਦੀ ਖਾਤਰ ਤੁਸੀਂ ਗਲੀਆਂ 'ਚ ਤੁਰ ਪਏ ਜੇ, ਜਦੋਂ ਰਾਜ ਮਿਲ ਗਿਆ ਫਿਰ ਤੁਸੀਂ ਹੱਥ 'ਚ AK-47 ਫੜ ਕੇ ਬੰਦੇ ਮਾਰਦੇ ਜੇ ਯਾਰ। ਉਹੋ ਜਿਹੇ ਘੁੱਗੂ ਅਸੀਂ, ਜਿਨ੍ਹਾਂ ਨੂੰ ਇਹ ਨਹੀਂ ਸ਼ਰਮ ਆਉਂਦੀ ਕਿ ਯਾਰ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲੋਂ ਵੱਡਾ ਹੋ ਗਿਆ ਯਾਰ। ਸੁਣੋ, ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲੋਂ ਤੇ ਗੁਰੂ ਗ੍ਰੰਥ ਸਾਹਿਬ ਨਾਲੋਂ ਉਸ ਕਰੈਕਟਰ ਨੂੰ ਤੁਸੀਂ ਅੱਗੇ ਕਰਤਾ, ਤੇ ਤੁਸੀਂ ਕਿੱਧਰ ਦੇ ਸਿੱਖ ਜੇ ਯਾਰ? ਕੱਲੀਆਂ ਸ਼ਕਲਾਂ ਹੀ ਨੇ ਨਾ। ਇਹ ਸ਼ਕਲਾਂ ਤਾਂ ਪ੍ਰਿਥੀ ਚੰਦ ਕੋਲ ਵੀ ਸੀ, ਇਹ ਸ਼ਕਲਾਂ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਵਕਤ ਵੀ ਆਈਆਂ ਨੇ, ਇਹ ਸ਼ਕਲਾਂ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦੇ ਵਰਸਜ ਆਏ ਨੇ ਲੋਕ, ਉਹ ਵੀ ਸਿੱਖ ਸੀ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਤੇ ਮੁਗਲ ਹਕੂਮਤ ਨੇ ਕਬਜ਼ਾ ਕਰਾਇਆ ਸੀ, ਉਹ ਵੀ ਸਿੱਖ ਸੀ। ਗੱਲ ਕੱਲੀ ਸ਼ਕਲ ਦੀ ਨਹੀਂ ਹੁੰਦੀ, ਗੱਲ ਹੁੰਦੀ ਉਹਦੀ ਸੋਚ ਬਾਰੇ। ਹੁਣ ਸਰਕਾਰ ਨੇ ਇੱਕ ਹੋਰ ਸਿਸਟਮ ਅਡਾਪਟ ਕੀਤਾ ਹੋਇਆ, ਚਲੋ ਆਪਦੇ ਅਫਸਰ ਭੇਜਤੇ, ਹੁਣ ਅਸੀਂ ਅਫਸਰਾਂ ਦੀ ਸਿਫਤ ਕਰਨ ਲੱਗ ਗਏ। ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ, ਉਹ ਹੈ ਤਾਂ ਸਟੇਟ ਦੇ ਬੰਦੇ ਨੇ। ਸਟੇਟ ਫੇਲ ਹੈ ਪੰਜਾਬ ਦੇ ਅੰਦਰ, ਦਿੱਲੀ ਹਕੂਮਤ ਫੇਲ ਹੈ, ਤਾਂ ਇੱਕ ਅਫਸਰ ਨੂੰ ਚੁੱਕ ਕੇ ਅੱਗੇ ਲਾਇਆ ਗਿਆ। ਕਾਰਨ ਕੀ ਹੈ? ਇਸ ਲੋਕਾਂ ਨੂੰ ਮੁੜ ਘੁੜ ਕੇ ਜਿਹੜਾ ਉਹਨਾਂ ਦਾ ਮੱਥਾ ਹੈ ਜਿਹੜਾ ਉੱਥੇ ਹੀ ਟੇਕਿਆ ਜਾਵੇ।
ਲੋਕ ਹੁਣ ਕਹਿਣਗੇ ਕਿ ਦੁੱਖ ਦੀ ਘੜੀ ਦੇ ਵਿੱਚ ਖਹਿਰਾ ਸਾਹਿਬ ਸਿਆਸਤ ਕਰ ਰਹੇ ਹੋ ਤੁਸੀਂ।
ਇਹ ਸਿਆਸਤ ਕਾਹਦੀ ਹੈ? ਮੈਂ ਤਾਂ ਪਹਿਲਾਂ ਵੀ ਬੋਲਦਾ, ਮੈਂ ਤਾਂ 2019 ਚ ਵੀ ਇਹ ਗੱਲਾਂ ਕੀਤੀਆਂ ਸੀ। ਮੈਂ ਤਾਂ 2016 ਦੇ ਵਿੱਚ ਜਦੋਂ ਬਹਿਬਲ ਕਲਾਂ 15 ਚ ਗੋਲੀ ਚੱਲੀ, ਉਦੋਂ ਵੀ ਇਸ ਤਰ੍ਹਾਂ ਉਲਟ ਬੋਲਦਾ ਸੀ। ਮੈਂ ਤਾਂ ਉਦੋਂ ਹੀ ਬੋਲਦਾ ਰਿਹਾ। ਮੈਂ
ਉਹ ਸਿਆਸਤ ਇਸ ਗੱਲ ਨੂੰ ਕਹਿਣਗੇ ਨਾ, ਤੁਸੀਂ Amritpal ਦੀ ਧਿਰ ਦੇ ਨਾਲ ਜੁੜੇ ਹੋਏ ਜੀ, ਹੁਣ ਸੇਵਾ ਕਰਦੇ ਰਲ ਮਿਲ ਕੇ ਹੀ ਹੋਣੀ ਹੈ।
ਨਹੀਂ ਸਰ, ਰਲ ਮਿਲ ਕੇ ਕਿਵੇਂ ਸੇਵਾ ਕਹੋਗੇ ਤੁਸੀਂ? ਹੁਣ ਕੱਲ੍ਹ ਨੂੰ ਆਪਾਂ ਕਹੀਏ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੁੰਦਿਆਂ ਕਿਤੇ ਔਰੰਗਜ਼ੇਬ ਪ੍ਰਸ਼ਾਦੇ ਵਰਤਾਉਣਾ ਆਉਂਦਾ ਸੀ ਇੱਥੇ ਯਾਰ ਕੋਈ, ਜਾਂ ਵਜੀਦ ਖਾਂ ਤੋਂ ਅਸੀਂ ਉਦੋਂ ਪ੍ਰਸ਼ਾਦੇ ਛਕਣਾ ਸੀ ਇਹਦੇ ਹੱਥੋਂ ਯਾਰ ਅਸੀਂ। ਜੇ ਅਸੀਂ ਇੰਦਰਾ ਗਾਂਧੀ ਨੂੰ ਨਫ਼ਰਤ ਕਰਦੇ ਆ, ਅਸੀਂ ਉਹਦੇ ਅੱਗੇ ਰਾਜੀਵ ਗਾਂਧੀ ਨੂੰ ਨਫ਼ਰਤ ਕਰਦੇ ਆ, ਤਾਂ ਫਿਰ ਇਸ ਕਰੈਕਟਰ ਨੂੰ ਇੰਨੀ ਮੁਹੱਬਤ ਕਿਉਂ? ਗੱਲ ਤਾਂ ਮੇਰਾ ਸਵਾਲ ਦਾ ਜਵਾਬ ਇਹ ਹੈ, ਤੁਹਾਡੇ ਸਵਾਲ ਦਾ ਜਵਾਬ ਮੈਂ ਦੇ ਰਿਹਾ। ਜੇ ਅਸੀਂ ਉਹਨਾਂ ਨੂੰ ਨਫ਼ਰਤ ਕਰਦੇ ਆ ਤੇ ਇਹਨਾਂ ਨੂੰ ਮੁਹੱਬਤ ਕਿਉਂ? ਕੀ ਸ਼ਕਲ ਦਾ ਫਰਕ ਹੈ?
ਸ਼ਕਲ ਤਾਂ ਲਾਲ ਸਿੰਘ, ਤੇਜਾ ਸਿੰਘ ਤੇ ਇਹਨਾਂ ਸਾਰਿਆਂ ਦੀ ਸ਼ਕਲ ਸੀ, ਪਰ ਹਿਸਟਰੀ ਦੇ ਅੰਦਰ ਉਹਨਾਂ ਨੂੰ ਇੱਕ ਵਿਲਨ, ਇੱਕ ਮੁਲਜ਼ਮ ਹੀ ਮੰਨਿਆ ਗਿਆ।
ਡੁੱਬਦੇ ਨੂੰ ਤਿਨਕੇ ਦਾ ਸਹਾਰਾ, ਉਹ ਤਾਂ ਲੱਖਾਂ ਰੁਪਏ ਹੁਣ ਲੋਕਾਂ ਨੂੰ ਦੇ ਰਹੇ ਨੇ ਕਿ ਬੰਨ ਪੱਕਾ ਕਰ ਲਓ, ਕਿਤੇ ਤੁਹਾਡਾ ਘਰ ਡੁੱਬਿਆ ਸਭ ਦਾ ਪਤਾ ਕਰ ਲਓ। ਤੁਸੀਂ ਵੇਖਦੇ ਹੋ ਕਿ ਤਸਵੀਰਾਂ ਰੋਜ਼ ਆ ਰਹੀਆਂ, ਰਾਜਾ ਵੜਿੰਗ ਵੀ ਦੇ ਰਿਹਾ, ਸੁਖਬੀਰ ਸਿੰਘ ਬਾਦਲ ਵੀ ਦੇ ਰਿਹਾ, ਹੋਰ ਵੀ ਬੜੇ ਵੇਖੇ ਮੈਂ।
ਸਰਦਾਰ ਜਗਮੀਤ ਸਿੰਘ, ਉਹ ਪੈਸਾ ਸੰਗਤ ਦਾ, ਉਹ ਪੈਸਾ ਪੰਜਾਬ ਦਾ, ਪੈਸਾ ਤਾਂ ਤੇਰੇ ਵਰਗੇ ਬੰਦੇ ਦਾ ਯਾਰ, ਜੇ 1000 ਵੀ ਚਲਾ ਗਿਆ ਤਾਂ ਕਰੋੜਾਂ ਤੋਂ ਉੱਪਰ ਹੈ ਯਾਰ। ਇਹ ਪੈਸਾ ਤਾਂ ਸੰਗਤ ਦਾ। ਜਿਹੜਾ ਤੁਸੀਂ ਕਾਂਗਰਸ ਦੀ ਗੱਲ ਕਰ ਰਹੇ ਹੋ, ਪੰਜਾਬ ਲੁੱਟਿਆ ਹੋਇਆ ਇਹਨਾਂ ਨੇ ਸਾਰਾ ਯਾਰ। ਉਹ ਸਾਨੂੰ ਹੀ ਲੁੱਟ ਕੇ ਸਾਨੂੰ ਹੀ ਥੋੜੇ ਜਿਹੇ 10,000 ਰੁਪਇਆ ਦੇ ਕੇ ਜੀ ਕੱਛਾਂ ਮਾਰਨ ਲੱਗ ਗਏ ਯਾਰ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸੂੰਗਾ, ਸੇਵਾ ਚੱਲ ਰਹੀ ਆ ਉੱਥੇ, ਉਹ ਲੱਗੇ ਨੇ ਭਾਈ Amritpal ਦੇ ਉੱਥੇ ਬੋਰਡ। ਨਾ ਤਾਂ ਵਿਚਾਰਿਆਂ ਸੇਵਾ ਕਰਨ ਵਾਲਿਆਂ ਕੋਲ ਬਾਹਲਾ ਧਨ ਹੈ, ਸਿਰਫ ਜਿੰਨੀ ਔਕਾਤ ਹੈ ਉਹ ਕਿਸੇ ਨੂੰ ਮੋਢੇ ਤੋਂ ਫੜਿਆ ਹੈ, ਕਿਸੇ ਨੂੰ ਲੰਗਰ ਵਰਤਾਈ ਜਾਂਦੇ ਨੇ, ਕਿਸੇ ਨਾਲ ਤੁਰੇ ਫਿਰਦੇ ਨੇ। ਜਿੰਨੀ ਕੁ ਔਕਾਤ ਆ ਓਨਾ ਕੋਈ ਉਹ ਮੁਲਜ਼ਮ ਨਹੀਂ, ਕਿਸੇ ਨਾਲ ਫਰਾਡ ਨਹੀਂ ਕੀਤਾ। ਜੇ ਕਰਨਗੇ ਤੇ ਕੱਲ ਨੂੰ ਆਪਾਂ ਉਹਨਾਂ ਨੂੰ ਵੀ ਕਹਿ ਦਿਆਂਗੇ, ਪਰ ਇਹ ਡਬਲ ਚਿਹਰਾ ਨਹੀਂ ਚਾਹੀਦਾ ਨਾ ਜੀ। ਦੇਖੋ, ਇੱਕ ਬੰਦੇ ਦਾ ਜਲਿਆਂ ਵਾਲੇ ਬਾਗ 'ਚ ਗੋਲੀ ਚਲਾਤੀ, ਉਹੀ ਬੰਦਾ ਅਗਲੇ ਦਿਨ ਚੁੱਕ ਕੇ ਟੋਕਰੀ ਲੈ ਆਵੇ ਲੰਗਰ ਦੀ, ਲੰਗਰ ਛਕ ਲਓ। ਫਿਰ ਸ਼ਹੀਦ ਊਧਮ ਸਿੰਘ ਨੂੰ 21 ਸਾਲ ਦੇ ਬਾਅਦ ਬਦਲਾ ਲੈਣ ਦੀ ਕੀ ਲੋੜ ਪਈ ਸੀ? ਇਹ ਨਹੀਂ ਹੁੰਦਾ, ਕੌਮ ਨੂੰ ਭੁੱਲਣਾ ਨਹੀਂ ਚਾਹੀਦਾ ਹੁੰਦਾ। ਮੈਂ ਇਹ ਨਹੀਂ ਕਹਿ ਰਿਹਾ ਕਿ ਆਪਾਂ ਹਮਲੇ ਕਰਨੇ ਨੇ, ਕਤਲ ਕਰਨਾ ਹੈ, ਪਰ ਇੱਕ ਜ਼ਮੀਰ ਹੁੰਦੀ ਹੈ ਬੰਦੇ ਦੀ। ਮੈਂ ਇੱਕੋ ਗੱਲ ਕਹੀ ਹੈ ਕਿ ਜੇ ਅਸੀਂ ਇੰਦਰਾ ਗਾਂਧੀ ਨੂੰ ਬਖਸ਼ ਨਹੀਂ ਸਕਦੇ ਤੇ ਬਖਸ਼ ਅਸੀਂ ਕਿਸੇ ਨੂੰ ਵੀ ਨਹੀਂ ਸਕਦੇ। ਕਿਵੇਂ ਬਖਸ਼ਾਂਗੇ, ਤੁਸੀਂ ਦੱਸ ਦਿਓ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹਜ਼ਰਤ ਮੁਹੰਮਦ ਸਾਹਿਬ ਬਾਰੇ ਇੱਕ ਉਂਗਲ ਕਰਕੇ ਦੇਖੋ, ਜੇ ਜ਼ਬਾਨ ਨਾ ਖਿੱਚ ਲੈਣ ਤੁਹਾਡੀ ਲੋਕਾਂ ਦੀ।
ਪਰ ਹੁਣ ਪਾਣੀ ਵਾਲੇ ਮਾਮਲੇ ਤੇ ਜਿਹੜੇ ਪੰਜਾਬ ਵਾਲੀ ਸਰਕਾਰ, ਉਹ ਸੈਂਟਰ ਦਾ ਕਸੂਰ ਕੱਢੀ ਜਾਂਦੀ ਕਿ ਉਹਨਾਂ ਨੇ ਪਿੱਛੋਂ ਪਾਣੀ ਛੱਡਤਾ, ਪੰਜਾਬ ਦਾ ਤਾਂ ਕਸੂਰ ਹੀ ਕੋਈ ਨਹੀਂ। ਉਹਦੇ ਕਿਸੇ ਪਾਸੇ ਰਿਲੀਫ ਤਾਂ ਕਰਨਾ ਹੀ ਸੀ।
ਦੇਖੋ, ਸੈਂਟਰ ਗਵਰਨਮੈਂਟ ਦਾ ਤਾਂ ਅੱਜ ਨਹੀਂ ਜੀ ਜਗਮੀਤ ਸਿੰਘ, 1947 ਤੋਂ ਲੈ ਕੇ ਹੀ ਸਾਡੇ ਨਾਲ ਵਿਰੋਧ ਹੈ। ਉਹ ਸਾਨੂੰ ਪਸੰਦ ਨਹੀਂ ਕਰਦੇ। ਉਹ 10 ਅਕਤੂਬਰ ਨੂੰ ਤੁਹਾਨੂੰ ਜਰਾਇਮ ਪੇਸ਼ਾ ਕੌਮ ਕਹਿਤਾ, ਰੇਪਿਸਟ ਕੌਮ ਕਹਿਤਾ ਤੁਹਾਨੂੰ ਉਹਨਾਂ ਨੇ। ਉਦੋਂ ਬਾਅਦ ਤੁਹਾਡੇ ਨਾਲ ਹਮੇਸ਼ਾ ਉਹ ਹਮਲੇ ਦੀ ਤਾਕ 'ਚ ਬੈਠੇ ਰਹੇ ਨੇ। ਉਹ ਸੈਂਟਰ ਨੂੰ ਤੁਸੀਂ ਕਿਵੇਂ ਆਪਦਾ ਮੰਨਦੇ ਜੀ? ਉਹ ਵੀ ਸਾਡੀਆਂ ਪੱਗਾਂ ਉਹੋ ਜਿਹੀਆਂ ਨੇ ਜਿਹੜੀਆਂ ਉਹਨਾਂ ਦੇ ਬੂਹੇ ਤੇ ਜਾ ਕੇ ਡਿੱਗ ਪਈਆਂ ਨੇ ਬਿਲਕੁਲ। ਅਜੇ ਕਹਿੰਦੇ ਨੇ ਪੰਜਾਬ ਦਾ ਭਲਾ ਕਰਨਾ, ਪੰਜਾਬ ਸਰਕਾਰ।
ਇਸ ਮਾਮਲੇ ਦੇ ਉੱਤੇ ਉਹਨਾਂ ਨੇ ਕੋਈ ਟੀਕਾ ਟਿੱਪਣੀ ਨਹੀਂ ਕੀਤੀ। ਨੈਸ਼ਨਲ ਮੀਡੀਆ ਨੇ ਇੱਕ ਵੀ ਟਿੱਪਣੀ ਕਰਕੇ ਪੰਜਾਬ ਦੇ ਹਾਲਾਤ ਨਹੀਂ ਵਿਖਾਏ। ਪੰਜਾਬ ਡੁੱਬ ਰਿਹਾ, ਰੁੜ ਰਿਹਾ, ਮਰ ਰਿਹਾ ਜਾਂ ਪੱਲੇ ਕੀ ਆ?
ਉਹਨਾਂ ਦੇ ਕੁਝ ਬੰਦੇ ਜਿਹੜੇ ਨੇ, ਉਹ ਆਰੀਆ ਉਰੀਆ ਕਿਹੜਾ ਕੋਈ ਉਹਨਾਂ ਦਾ ਬੰਦਾ, ਉਹ ਲਗਾਤਾਰ ਬੋਲ ਰਿਹਾ, ਸੁੱਕੇ ਮਾਰੋ ਇਹਨਾਂ ਨੂੰ, ਭਿਉਂ ਕੇ ਮਾਰੋ ਇਹਨਾਂ ਨੂੰ, ਖਤਮ ਕਰੋ। ਕੋਈ ਐਨਐਸਏ ਨਹੀਂ ਲੱਗਦੀ ਉਹਨਾਂ ਦੇ ਉੱਪਰ। ਉਹਨਾਂ ਦੇ ਬੰਦੇ ਤੁਹਾਨੂੰ ਲਗਾਤਾਰ ਸਿੱਖਾਂ ਨੂੰ ਟੌਰਚਰ ਕਰਦੇ ਨੇ, ਕੋਈ ਉਹਨਾਂ ਤੇ ਐਨਐਸਏ ਨਹੀਂ ਲੱਗਦੀ। ਉਹ ਤੁਹਾਡੇ ਵਰਸਜ ਨੇ। ਸਾਡੀ ਬਦਕਿਸਮਤੀ ਇਹ ਹੈ ਕਿ ਸਾਡੇ ਪੰਜਾਬ ਦੇ ਲੀਡਰ ਵਿਕੇ ਹੋਏ ਨੇ। ਸਾਨੂੰ ਤਾਂ ਅੰਦਰ ਕੀਤਾ ਹੋਇਆ ਉਹਨਾਂ ਨੇ, ਸਾਡੇ ਬੰਦੇ ਤਾਂ ਜੇਲ੍ਹਾਂ 'ਚ ਬੈਠੇ ਹੋਏ ਨੇ।
ਸਾਡੇ ਪੱਲੇ ਕੀ ਛੱਡਿਆ ਇਹਨਾਂ ਨੇ, ਤੁਸੀਂ ਦੱਸੋ? ਪੰਜਾਬ ਨੂੰ ਡੋਬਤਾ, ਪੰਜਾਬ ਨੂੰ ਡੋਬਿਆ, ਬੜੇ ਇੱਕ ਤਰੀਕੇ ਨਾਲ ਡੋਬਿਆ ਗਿਆ। ਕੋਈ ਇਹ ਕੁਦਰਤੀ ਆਫਤ ਨਹੀਂ ਹੈ, ਕਿਉਂਕਿ ਜੇ ਬੰਨ ਹੀ ਇਹੋ ਜਿਹੇ ਬਣਾਏ ਹੁੰਦੇ ਪਿਛਲੇ 25-30 ਸਾਲ ਤੋਂ ਤੇ ਪ੍ਰੋਬਲਮ ਆਉਂਦੀ ਨਹੀਂ ਸੀ। ਸੋ ਇੱਕ ਸਾਜ਼ਿਸ਼ ਹੈ, ਉਹ ਸਾਜ਼ਿਸ਼ ਨੂੰ ਅਸੀਂ ਸਮਝ ਨਹੀਂ ਸਕੇ। ਪਰ ਮੈਂ ਉਹਨਾਂ ਕੁਦਰਤੀ ਉਹਨਾਂ ਬੰਦਿਆਂ ਤੇ ਬੜਾ ਮੈਨੂੰ ਵਧੀਆ ਲੱਗਿਆ ਹੈ ਕਿ ਜਿਹੜੇ ਉਧਰ ਦੇ ਮਾਝੇ 'ਚ ਬੈਠੇ ਹੋਏ। ਜਗਮੀਤ ਸਿੰਘ, ਉਹ ਇਸ ਤਰ੍ਹਾਂ ਲੱਗ ਰਹੇ ਨੇ ਜਿਵੇਂ 300 ਸਾਲ ਤੋਂ ਪਹਿਲਾਂ ਵੀ ਇਸ ਤਰ੍ਹਾਂ ਹੀ ਬੋਲਦੇ ਸੀ। ਕੋਈ ਪਰਵਾਹ ਨਹੀਂ, ਕੋਈ ਉਹਨਾਂ ਦੇ ਮੱਥੇ ਦੇ ਉੱਪਰ ਕੋਈ ਇਹੋ ਜਿਹੀ ਆਪਣਾ ਚਿੰਨ੍ਹ ਨਹੀਂ ਆਇਆ, ਮੈਂ ਕਹਾਂ ਕਿ ਘਬਰਾਹਟ ਵਾਲਾ ਨਿਸ਼ਾਨ ਹੋਵੇ ਉਹਨਾਂ ਦੇ ਮੱਥੇ ਦੇ ਉੱਪਰ। ਫਸਲ ਰੁੜ ਗਈ, ਘਰ ਰੁੜ ਗਏ, ਮੱਝਾਂ ਰੁੜ ਗਈਆਂ, ਪਰ ਕੋਈ ਟੈਨਸ਼ਨ ਨਹੀਂ। ਇਹ ਤੁਸੀਂ ਪਿੱਛੇ ਚਲੇ ਜਾਓਗੇ ਨਾ, ਇਹ ਤੁਹਾਨੂੰ ਰਾਜਾ ਪੋਰਸ ਤੋਂ ਲੈ ਕੇ ਰਾਜਾ ਆਪਣੇ ਬਾਬਰ ਤੋਂ ਲੈ ਕੇ ਤੁਹਾਨੂੰ ਇਹ ਲੱਗੇਗਾ ਕਿ ਉਦੋਂ ਵੀ ਇਸੇ ਤਰ੍ਹਾਂ ਹੀ ਤੁਰਿਆ ਆਉਂਦਾ ਸੀ। ਉਹ ਹਮੇਸ਼ਾ ਜਿਹਲਮ ਤੋਂ ਲੈ ਕੇ ਤੇ ਬਿਆਸ ਦੇ ਤਿੱਕਰ ਜ਼ੁਲਮ ਹੁੰਦਾ ਸੀ। ਇਹੀ ਲੋਕ ਸੀ ਜਿਹੜੇ ਵੱਢੇ ਜਾਂਦੇ ਸੀ, ਇਹੀ ਲੋਕ ਸੀ ਵੱਢੇ ਜਾਣ ਤੋਂ ਬਾਅਦ ਫਿਰ ਖੜੇ ਹੋ ਜਾਂਦੇ ਸੀ, ਇਹੀ ਲੋਕ ਸੀ ਜਿਹੜੇ ਯੂਨਾਨ ਦਾ ਵਿਰੋਧ ਕਰਦੇ ਨੇ, ਇਹ ਲੋਕ ਸੀ ਜਿਹੜੇ ਅਫਗਾਨ ਦਾ ਵਿਰੋਧ ਕਰਦੇ ਨੇ, ਇਹ ਉਹੀ ਲੋਕ ਨੇ ਜਿਹੜੇ ਮੁਗਲ ਦਾ ਵਿਰੋਧ ਕਰਦੇ ਨੇ, ਇਹੀ ਲੋਕ ਨੇ ਜਿਹੜੇ ਅੰਗਰੇਜ਼ ਦਾ ਵਿਰੋਧ ਕਰਦੇ ਨੇ। ਇਸ ਧਰਤੀ ਨੂੰ ਤੁਸੀਂ ਕਿਵੇਂ ਕਹੋਗੇ? ਇਹਨਾਂ ਲੋਕਾਂ ਨੂੰ ਖਤਮ ਕਰਨ ਦੇ ਲਈ ਪਾਣੀ ਛੱਡਿਆ ਜਾਂਦਾ ਹੈ, ਇਹਨਾਂ ਨੂੰ ਖਤਮ ਕਰਨ ਦੇ ਲਈ ਫੇਕ ਐਨਕਾਊਂਟਰ ਕੀਤੇ ਗਏ। ਉਦੋਂ ਤੁਹਾਡੇ ਲੀਡਰ ਕਿੱਥੇ ਸੀ, ਮੈਨੂੰ ਦੱਸੋ ਨਾ। ਤੁਹਾਡਾ 25,000 ਮੁੰਡਾ, ਜਿਹਨੂੰ ਕਹਿੰਦੇ ਨੇ ਕਿ 2-2.5 ਲੱਖ ਗਿਣਤੀ ਉਹਨਾਂ ਦੀ ਹੈਗੀ ਹੈ, ਅਜੇ 25,000 ਤੇ ਖਾਲੜਾ ਸਾਹਿਬ ਪਹੁੰਚੇ ਸੀ। ਤੁਹਾਡਾ ਅਕਾਲੀਆਂ ਦਾ ਪ੍ਰਧਾਨ ਉੱਥੇ ਕਿਉਂ ਨਹੀਂ ਬੋਲਿਆ? ਤੁਹਾਡਾ ਕਾਂਗਰਸ ਦਾ ਪ੍ਰਧਾਨ 25,000 ਫੇਕ ਐਨਕਾਊਂਟਰ ਤੇ ਨਹੀਂ ਬੋਲਦਾ। ਤੁਹਾਡਾ ਆਮ ਆਦਮੀ ਦਾ ਜਿਹੜੇ ਇਹਨਾਂ ਦਾ ਸੀਐਮ ਹੈ, 25,000 ਫੇਕ ਐਨਕਾਊਂਟਰ ਤੇ ਨਹੀਂ ਬੋਲਦਾ। ਯਾਰ, ਤੁਹਾਡੀਆਂ ਲਾਸ਼ਾਂ ਤੇ ਉਹ ਰਾਜ ਕਰਦੇ ਨੇ, ਤੁਹਾਡੀਆਂ ਲਾਸ਼ਾਂ ਨੂੰ ਉਹ ਮਜ਼ਾਕ ਬਣਾਉਂਦੇ ਨੇ, ਤੇ ਤੁਸੀਂ ਕਹਿੰਦੇ ਹੋ ਵੀ ਉਹ 10,000 ਦੇਤਾ, ਜੈਕਾਰਾ ਛੱਡ ਦਿਓ ਜੀ। ਯਾਰ, ਜੈਕਾਰਾ ਐਡਾ ਸਸਤਾ ਬਣਾ ਛੱਡਿਆ ਤੁਸੀਂ ਲੋਕਾਂ ਨੇ। ਯਾਰ, ਮਾੜਾ ਮੋਟਾ ਸੋਚ ਲਿਆ ਕਰੋ।
ਪਰ ਇੱਥੇ ਹੁਣ ਇਸ ਹਾਲਾਤਾਂ ਦੇ ਵਿੱਚ ਸ਼ਾਇਦ ਲੋਕ ਤਾਂ ਵੀ ਚੜ੍ਹਦੀ ਕਲਾ ਦੇ ਵਿੱਚ, ਕਲਾਕਾਰ ਬਹੁਤ ਆ ਗਏ ਪੰਜਾਬ ਦੇ ਵਿੱਚ ਸੇਵਾ ਕਰਨ ਦੇ ਲਈ। ਉਹ ਐ ਲੱਗਦਾ ਜਿਵੇਂ ਕਾਰੀ ਇਕੱਲੇ ਸੇਵਾਦਾਰ ਰਹੇ ਹੁੰਦੇ ਨੇ, ਸੰਸਥਾਵਾਂ ਵੀ ਨੇ। ਪੰਜਾਬ ਦਾ 12,500 ਪਿੰਡ ਸੁੱਕਾ ਵੀ ਹੋਊਗਾ, ਮੁਹੱਲੇ, ਸ਼ਹਿਰਾਂ ਦੇ ਐਮਸੀ ਵਾਰਡ ਜਾਂ ਹੋਰ ਬਹੁਤ ਕੁਝ, ਉੱਥੋਂ ਵੀ ਪੈਸਾ ਨਿਕਲਣਾ। ਲੱਖ ਪਰ ਐਵਰੇਜ ਲਾਈਏ, ਕੈਲਕੂਲੇਸ਼ਨ ਕਰੀਏ ਤਾਂ ਪੈਸਾ ਬਣ ਵੀ ਬਹੁਤ ਜਾਣਾ ਉਹਨਾਂ ਦੀ ਸੇਵਾ ਦੇ ਲਈ।
ਦੇਖੋ, ਸਾਰੇ ਕਲਾਕਾਰ ਮਾੜੇ ਵੀ ਨਹੀਂ ਤੇ ਸਾਰੇ ਚੰਗੇ ਵੀ ਨੇ, ਕੁਝ ਕਲਾਕਾਰ ਚੰਗੇ ਵੀ ਬੜੇ ਨੇ, ਆਪਾਂ ਸਾਰਿਆਂ ਨੂੰ ਇੱਕੋ ਰਾਹ ਨਹੀਂ ਲੈ ਸਕਦੇ। ਪਰ ਇੱਕ ਮੇਰੀ ਇੰਨੀ ਬੇਨਤੀ ਹੈ, ਸਾਡੇ ਕਲਾਕਾਰ ਉਸ ਰਾਹ ਤੇ ਚੱਲਦੇ ਨੇ ਜਿੱਧਰ ਸਟੇਟ ਜਾਣਾ ਚਾਹੁੰਦੀ ਹੈ।
ਉਹ ਕਿਵੇਂ?
2020 ਦੇ ਵਿੱਚ ਕਿਸਾਨ ਮੋਰਚਾ ਲੱਗਦਾ ਹੈ ਜੀ, ਤਾਂ ਉਸ ਵਕਤ ਕਾਂਗਰਸ ਦੀ ਸਰਕਾਰ ਹੈ ਜਿਹੜੀ ਉਹ ਪੰਜਾਬ ਦੇ ਅੰਦਰ ਹੈ। ਤਾਂ ਜਿੰਨੇ ਵੀ ਇਹ ਸਿੰਗਰ ਨੇ ਸਾਰੇ ਕਿਸਾਨਾਂ ਦੀ ਹੈਲਪ ਕਰਦੇ। ਬੜੀ ਨੋਟ ਕਰਨ ਵਾਲੀ ਗੱਲ ਹੈ।
ਕਰ ਕੀਤੀ ਹੈ ਨਾ।
2025 ਦੇ ਵਿੱਚ ਆ ਕੇ ਹੜ੍ਹ ਆਉਂਦੇ ਨੇ, ਤਾਂ ਇੱਥੇ ਸਰਕਾਰ ਨੂੰ ਵੀ ਲੋੜ ਆ, ਲੋਕਾਂ ਨੂੰ ਵੀ ਲੋੜ ਹੈ।
ਤਾਂ ਇਹ ਆਦਮੀ ਛਾਲ ਮਾਰ ਕੇ ਪੰਜਾਬ ਦੀ ਮਦਦ ਕਰਦੇ ਨੇ। ਦੋਨੋਂ ਐਪੀਸੋਡ ਬੜੇ ਵਧੀਆ ਲੱਗਦੇ।
ਹੁਣ ਲੋਕ ਕਹਿਣਗੇ ਗਲਤ ਗਲਤ ਕੀ ਕਰਤਾ ਇਹਨਾਂ ਨੇ, ਬਹੁਤ ਚੰਗਾ ਕੰਮ ਕਰ ਰਹੇ।
ਸੁਣ ਤਾਂ ਲਓ, ਸੁਣ ਤਾਂ ਲਓ, ਇਹ ਬਹੁਤ ਵਧੀਆ ਗੱਲ ਕੀਤੀ ਹੈ ਕਿ ਨਹੀਂ ਜੀ?
ਹੂੰ।
ਬੜੀ ਦਲੇਰੀ ਵਾਲੀ ਗੱਲ ਹੈ, ਬੜਾ ਸੋਹਣਾ ਕੰਮ ਕੀਤਾ ਹੈ। ਪਰ ਜਦੋਂ ਪੰਜਾਬ ਦੇ ਮੁੰਡੇ ਮਾਰੇ ਜਾਂਦੇ ਨੇ, ਜਦੋਂ 2023 ਦੇ ਅੰਦਰ NSA ਲਾ ਕੇ ਪੰਜਾਬ ਦੇ ਮੁੰਡੇ ਜੇਲ੍ਹਾਂ ਸੁੱਟੇ ਜਾਂਦੇ ਨੇ, ਇੱਕ ਵੀ ਸਿੰਗਰ ਉਸ ਵਕਤ ਨਹੀਂ ਬੋਲਦਾ। ਕਾਰਨ ਕੀ ਹੈ? ਸੈਂਟਰ ਗ੍ਰਹਿ ਮੰਤਰਾਲੇ ਉਹ ਐਂਟੀ ਹੈ, ਪੰਜਾਬ ਸਰਕਾਰ ਉਹਨਾਂ ਸਿੱਖ ਮੁੰਡਿਆਂ ਦੇ ਐਂਟੀ ਹੈ। ਉਦੋਂ ਇਹ ਕਿਉਂ ਨਹੀਂ ਬੋਲਦੇ? ਮੇਰੀ ਇੰਨੀ ਕੁ ਬੇਨਤੀ ਹੈ ਸਿੰਗਰਾਂ ਨੂੰ, ਮੌਤ ਸਭ ਨੂੰ ਇੱਕ ਦਿਨ ਆਉਣੀ ਹੈ।
ਮੈਨੂੰ ਲੱਗਦਾ ਦੋ ਤਿੰਨ ਹੈ ਮਤਲਬ ਜਿਹੜੇ ਬੋਲਦੇ ਆ ਆਪਾਂ ਨੂੰ।
ਮੈਂ ਦੋ ਚਾਰ ਬੰਦੇ ਹੈਗੇ ਆ ਜੀ, ਚੰਗੇ ਵੀ ਹੈ, ਮੈਂ ਸਾਰਿਆਂ ਨੂੰ ਮਾੜਾ ਨਹੀਂ ਕਹਿੰਦਾ, ਪਰ ਮੈਂ ਉਹਨਾਂ ਨੂੰ ਕਹਿੰਦਾ ਕਿ ਜਿਵੇਂ ਤੁਸੀਂ ਅੱਜ ਹੈਲਪ ਕਰਦੇ ਜੀ, ਪੰਜਾਬ ਨਾਲ ਖਲੋਨੇ ਹੋ ਆ ਕੇ, ਕਿਸਾਨ ਨਾਲ ਖਲੋਨੇ ਹੋ, ਅੱਜ ਮਾਝੇ ਨਾਲ ਖਲੋਨੇ ਹੋ, ਰੱਬ ਦਾ ਵਾਸਤਾ ਜਦੋਂ ਮੁੰਡੇ ਮਾਰੇ ਜਾਂਦੇ ਨੇ, ਜਦੋਂ NSA ਲੱਗਦੀ ਹੈ, ਉਦੋਂ ਵੀ ਦੋ ਲਫ਼ਜ਼ ਬੋਲਣੇ ਬਣਦਾ ਸੀ ਤੁਹਾਡਾ।
ਹਾਂ, ਗੀਤ ਵੀ ਆਏ ਜਾਂ। ਹੂੰ। ਤੁਹਾਨੂੰ ਇਸ ਚੀਜ਼ ਦਾ ਗਿਲਾ ਹੈ ਕਿ ਜਿਵੇਂ Amritpal ਨਾਲ ਹੋਇਆ ਜਾਂ ਜਿਵੇਂ ਮਾਝੇ ਦੇ ਵਿੱਚ ਹੋ ਰਿਹਾ, ਉਹਨਾਂ ਚੀਜ਼ਾਂ ਤੇ ਬੋਲਦੇ ਨਹੀਂਗੇ?
ਮਹਾਰਾਜ ਇੱਕ ਬੰਦਾ ਵੀ ਨਹੀਂ ਬੋਲਿਆ ਜੀ। ਕਿਹੜਾ ਬੋਲਿਆ ਉਦੋਂ? ਆ ਪੰਜ ਸੱਤ ਬੰਦੇ ਹੈਗੇ ਸੀ ਬੋਲਣ ਵਾਲੇ, ਕੋਈ ਬੋਲਿਆ ਹੀ ਨਹੀਂ ਉਦੋਂ, ਕਿਸੇ ਨੇ ਪੁੱਛਿਆ ਹੀ ਨਹੀਂ ਉਦੋਂ। ਸਾਰੇ ਹੀ ਭਗਵੰਤ ਮਾਨ ਦੇ ਨਾਲ ਉਹਦੀ ਟਰਾਲੀ ਚੜ੍ਹ ਗਏ, ਕੋਈ ਬੋਲਿਆ ਹੀ ਨਹੀਂ, ਕਿਸੇ ਨੂੰ ਨਾਂ ਨਿਸ਼ਾਨ ਨਹੀਂ ਲਿਆ, 1% ਵੀ ਨਹੀਂ ਬੋਲਦੇ। ਪਰ ਜਿੱਥੇ ਸਟੇਟ ਨੂੰ ਹੈਲਪ ਹੈ, ਰੱਬ ਜਾਣੇ ਇਹ ਕੁਦਰਤੀ ਹੋ ਰਿਹਾ ਹੈ। ਵੈਸੇ ਤਾਂ ਬੜੀ ਚੰਗੀ ਗੱਲ ਹੈ, ਮੈਂ ਚੰਗੇ ਨੂੰ ਚੰਗਾ ਕਹੂੰਗਾ, ਪਰ ਜਦੋਂ ਲੋੜ ਪੈਂਦੀ ਹੈ, ਅੱਤ ਦੀ ਮੁਸੀਬਤ ਆਉਂਦੀ ਹੈ, ਬੰਦੇ ਮਾਰੇ ਜਾਂਦੇ ਨੇ, ਉਸ ਵਕਤ ਇਹ ਲੋਕ ਨਹੀਂ ਬੋਲਦੇ। ਕੁਝ ਬੋਲਦੇ ਨੇ, ਬਹੁਤ ਥੋੜੇ ਬੋਲਦੇ।
ਜਿੱਦਾਂ ਤੁਹਾਨੂੰ ਲੱਗਿਆ ਵੀ ਭਗਵੰਤ ਮਾਨ ਦੀ ਟਰਾਲੀ ਚੜ੍ਹ ਕੇ ਕਿਤੇ ਇਹ ਤਾਂ ਨਹੀਂ ਫਿਰ ਸਾਰੀ ਗੇਮ ਉਧਰੋਂ ਘੁੰਮ ਰਹੀ ਹੋਵੇ? ਹੁਣ ਲੋਕ ਸਵਾਲ ਖੜੇ ਕਰਨਗੇ, ਕਿਉਂਕਿ ਐਮਪੀ ਦੇ ਇਲੈਕਸ਼ਨ ਵੇਲੇ ਇੱਥੇ ਵੇਖਿਆ ਹੀ ਆ ਫਰੀਦਕੋਟ, ਉਧਰੋਂ ਸਰਬਜੀਤ ਸਿੰਘ ਖੜਾ ਸੀ, ਦੂਜੇ ਪਾਸੇ ਭੁਗਤ ਰਹੇ ਸੀ ਸਾਰੇ ਕਲਾਕਾਰ।
ਦੇਖੋ, ਮੈਂ ਉਹੀ ਤਾਂ ਗੱਲ ਕਹੀ ਜਾਣਾ ਜੀ, ਇਹਨਾਂ ਦਾ ਪਤਾ ਲੱਗੀ ਜਾਂਦਾ ਸਾਰਾ ਹੀ। ਇਲੈਕਸ਼ਨਾਂ ਦੇ ਵਿੱਚ ਜੱਜ ਕੇ ਸਪੋਰਟ ਕੀਤੀ ਸੀ ਇਹਨਾਂ ਨੇ, ਉਦੋਂ ਬਾਅਦ ਭਾਈ Amritpal ਤੋਂ ਬਾਅਦ ਇਹਨਾਂ ਨੇ ਜੱਜ ਕੇ ਸਟੇਜਾਂ ਤੇ ਗਏ ਨੇ, ਪਰ ਉਦੋਂ ਪੰਜਾਬ ਦੇ ਪੁੱਤਰਾਂ ਨਾਲ ਨਹੀਂ ਖਲੋਂਦੇ।
ਹੂੰ ਹੂੰ ਹੂੰ
ਨਾ ਖਲੋਣਾ ਤਾਂ ਆਪਾਂ ਜਿੱਧਰ ਹਵਾ ਚੱਲਦੀ ਉਧਰ ਹੀ ਜਾਣਾ ਨਾ ਜੀ।
ਹੂੰ
ਹੁਣ ਜਿਹਦਾ ਜੀ ਕਰਦਾ ਬੜੇ ਸੋਹਣੇ ਕੱਪੜੇ ਪਾਉਂਦਾ, ਮੇਕਅਪ ਕਰਦਾ, ਤੁਰ ਪੈਂਦਾ। ਚਲੋ ਚੰਗੀ ਗੱਲ ਹੈ, ਮੇਕਅਪ ਵੀ ਕਰਨ, ਸਾਰਾ ਕੁਝ ਕਰਨ, ਪਰ ਪੰਜਾਬ ਦੀ ਹਰ ਮੁਸੀਬਤ 'ਚ ਖਲੋਇਆ ਕਰੋ। ਮੇਰੀ ਇੰਨੀ ਕੁ ਬੇਨਤੀ ਹੈ ਤੁਹਾਨੂੰ ਕਿ ਜਦੋਂ ਪੰਜਾਬ ਦੇ ਮੁੰਡੇ ਐਨਕਾਊਂਟਰ ਹੁੰਦੇ ਨੇ, ਜਦੋਂ ਪੰਜਾਬ ਦੇ ਉੱਪਰ ਤਰਾਸਦੀ ਆਉਂਦੀ ਹੈ, ਹਰ ਤਰ੍ਹਾਂ ਦੀ ਆਉਂਦੀ, ਉਦੋਂ ਵੀ ਦੋ ਲਫ਼ਜ਼ ਬੋਲ ਦਿਆ ਕਰੋ।
ਹੂੰ ਹੂੰ।
ਤੁਸੀਂ ਜਿਹੜੇ ਖਾੜਕੂਆਂ ਦੇ 25,000 ਪਰਿਵਾਰ ਨੇ, ਬੜੇ ਲੋਕ ਕੇਸ ਵੀ ਲੜਦੇ ਨੇ, ਬੜੇ ਵਕੀਲਾਂ ਨੇ ਪੰਜਾਬ 'ਚ ਕੇਸ ਲੜੇ ਨੇ। ਮੇਰੀ ਬੇਨਤੀ ਹੈ, ਜਿਹੜਾ 25,000 ਮੁੰਡੇ ਮਾਰੇ ਗਏ ਨੇ, ਉਹਨਾਂ ਦੇ ਪਰਿਵਾਰਾਂ 'ਚ ਵੀ ਜਾ ਕੇ ਮਦਦ ਕਰੋ।
ਹੁਣ ਇੱਥੇ ਇੱਕ Amritpal ਦੀ ਗੱਲ ਆਈ ਤੇ ਇੱਕ ਬੜੀ ਚਰਚਾ ਚੱਲ ਰਹੀ ਹੈ ਕਿ ਉਹਨਾਂ ਦੀ ਇੱਕ ਮਹੀਨੇ ਦੀ ਛੁੱਟੀ ਮਨਜ਼ੂਰ ਹੋ ਗਈ ਆ ਜਾਂ ਹੋ ਜਾਣੀ ਆ, ਐਪਲੀਕੇਸ਼ਨ ਲਿਖੀ ਹੋਈ ਆ ਗ੍ਰਹਿ ਮੰਤਰਾਲੇ ਨੂੰ, ਸ਼ਾਇਦ ਅਮਿਤ ਸ਼ਾਹ ਦੀ ਗੱਲ ਆ ਰਹੀ ਆ ਕਿ ਜਿਹੜਾ ਐਮਪੀ ਦਾ ਹਲਕਾ ਪੈਂਦਾ, ਏਰੀਆ ਪੈਂਦਾ, ਉਹਦੇ ਵਿੱਚ ਆ ਕੇ ਘਰ ਬਹੁਤ ਡੁੱਬ ਗਏ ਨੇ ਤੇ ਉਹਦੇ ਸੇਵਾ ਕਰਨ ਦੇ ਲਈ ਵਾਪਸ।
ਨਹੀਂ, ਅਜੇ ਤੱਕ ਤਾਂ ਫੇਕ ਨਿਊਜ਼ ਹੀ ਅਜੇ ਤੱਕ। ਕੱਲ ਦਾ ਤਾਂ 5 ਮਿੰਟ ਬਾਅਦ ਪਤਾ ਨਹੀਂ, ਪਰ ਅਜੇ ਤੱਕ ਫੇਕ ਨਿਊਜ਼ ਹੈ, ਕਿਉਂਕਿ ਬੜਾ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਕੁਝ ਹੈ।
ਇਹ ਫੇਕ ਨਿਊਜ਼ ਆ, ਪਰ ਜਿਵੇਂ ਵੇਖੀਏ ਤਾਂ ਐਮਪੀ ਦਾ ਹਲਕਾ ਹੋਵੇ ਤੇ ਉਹ ਡੁੱਬ ਰਿਹਾ ਹੋਵੇ ਤੇ ਕੀ ਇਦਾਂ ਮਤਲਬ ਬੰਦੇ ਅੰਦਰ ਰੱਖਣੇ, ਕੀ ਸਿਸਟਮ ਠੀਕ ਹੈ?
ਸਰ, ਉਹ ਤੁਹਾਨੂੰ ਪਸੰਦ ਹੀ ਨਹੀਂ ਕਰਦੇ।
ਉਹਨਾਂ ਨੇ ਕਿੱਦਣ ਤੁਹਾਨੂੰ ਐਮਪੀ ਗਿਣਿਆ?
ਹੂੰ
ਜੇ ਬੰਬ ਚਲਾਉਣ ਵਾਲੀ ਸਾਧਨੀ ਐਮਪੀ ਹੈ, ਗੁਜਰਾਤ ਦੇ ਵਿੱਚ ਕਤਲੇਆਮ ਕਰਨ ਵਾਲੇ ਐਮਪੀ ਬਣ ਸਕਦੇ ਨੇ, ਸਿੱਖਾਂ ਨੂੰ ਕੋਹ ਕੋਹ ਕੇ ਮਾਰਨ ਵਾਲੇ ਐਮਪੀ ਤੇ ਮਿਨਿਸਟਰ ਬਣ ਸਕਦੇ ਨੇ, ਪਰ ਆਪਦੇ ਕੌਮ ਦੇ ਲਈ ਦੋ ਲਫ਼ਜ਼ ਬੋਲਣ ਵਾਲਾ ਬੰਦਾ ਐਨਐਸਏ ਲਾ ਕੇ ਆਪਦੇ ਇਲਾਕੇ 'ਚ ਵੀ ਨਹੀਂ ਆ ਸਕਦਾ।
ਹਾਂ, ਹੂੰ
ਮੈਂ ਤਾਂ ਲੋਕਾਂ ਨੂੰ ਕਿਹਾ ਹੈ ਕਿ ਆਉਣ ਵਾਲਾ ਸਮਾਂ ਯਾਦ ਰੱਖਿਆ ਜੇ, ਠੀਕ ਆ ਤੁਸੀਂ ਰਾਜ ਕੀਤਾ, ਪੈਸੇ ਵੰਡ ਲਓ ਜਿੰਨੇ ਵੰਡ ਰਹੇ ਨੇ, ਪਰ ਯਾਦ ਰੱਖਿਆ ਜੇ ਆਉਣ ਵਾਲਾ ਜਿਹੜਾ 2027 Amritpal ਦੇ ਹੱਕ 'ਚ ਹੀ ਜਾਣਾ।
ਤੁਹਾਨੂੰ ਐਂ ਲੱਗਦਾ ਕਿ ਇਹ ਹੱਕ 'ਚ ਜਾਊਗਾ?
ਹੁਣ ਸਾਡੇ ਬੜੇ ਗੁਰਸਿੱਖ ਬੰਦੇ ਨੇ, ਬੜੇ ਚਲੋ ਵਧੀਆ ਨੇ, ਅਰਦਾਸ ਵੀ ਕਰਦੇ ਨੇ, ਇਮੋਸ਼ਨਲ ਵੀ ਹੁੰਦੇ ਨੇ ਪੰਜਾਬ ਦੇ।
ਜਥੇਦਾਰ ਜਥੇਦਾਰ ਸਾਹਿਬ ਦੀ ਗੱਲ ਕਰ ਰਹੇ ਹੋ?
ਮੈਂ ਚਲੋ ਬੜਾ ਵਧੀਆ ਗਿਣਦਾ, ਚਲੋ ਬੜੀ ਮਹਾਰਾਜ ਦੀ ਕਿਰਪਾ ਵੀ ਚਾਹੀਦੀ ਆ, ਬੜੀ ਮੈਂ ਇੱਜ਼ਤ ਵੀ ਕਰਦਾ ਤੇ ਚੰਗੀ ਗੱਲ ਵੀ ਅਰਦਾਸ ਕਰਨੀ, ਭਾਵੁਕ ਵੀ ਬੰਦਾ ਹੋ ਜਾਂਦਾ ਹੈ। ਪਰ ਮੇਰੀ ਇਹਨਾਂ ਸਿੱਖ ਸੰਗਤਾਂ ਨੂੰ, ਜੋ ਸਾਡੇ ਤੋਂ ਬੜੇ ਵੱਡੇ ਨੇ, ਪਰ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਹੋਈ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਹੋਈ, ਉਦੋਂ ਵੀ ਅਰਦਾਸ ਕਰਕੇ ਲਫ਼ਜ਼ ਬਣਦੇ ਸੀ ਕਿ ਸੱਚੇ ਪਾਤਸ਼ਾਹ ਜਿੰਦਾ ਰਾਜ ਹੈ, ਜਿੰਦੇ ਰਾਜ ਦੇ ਅੰਦਰ ਤੇਰਾ ਮਜ਼ਾਕ ਹੋਇਆ, ਤਹਿਸ ਨਹਿਸ ਹੋਇਆ, ਸੱਚੇ ਪਾਤਸ਼ਾਹ ਉਹਦਾ ਵੀ ਕੱਖ ਨਾ। ਸਾਰਿਆਂ ਲਈ ਐਵੇਂ ਚਾਹੀਦਾ ਹੈ, ਠੀਕ ਹੈ ਨਾ ਜੀ? ਇਹ ਨਹੀਂ ਚਾਹੀਦਾ ਕਿ ਜਿਹਨੇ ਬੜਾ ਵੱਡਾ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਨੇ ਬਾਬਰ ਨੂੰ ਕੀ ਕਿਹਾ ਸੀ? ਉਹਨਾਂ ਨੇ ਤਾਂ ਪਰਵਾਹ ਹੀ ਨਹੀਂ ਕੀਤੀ।
ਹੂੰ
ਜਿਨ੍ਹਾਂ ਨੇ ਇੱਕ ਸਤਵੇਂ ਪਾਤਸ਼ਾਹ ਦੇ ਪੁੱਤਰ ਨੇ ਪਰਵਾਹ ਕੀਤੀ ਤੇ ਮਹਾਰਾਜ ਨੇ ਆਖਿਆ ਜਿੱਧਰ ਮੂੰਹ ਚਲੇ ਜਾ।
ਬਿਲਕੁਲ।
ਠੀਕ ਹੈ ਨਾ? ਮਹਾਰਾਜ ਦੇ ਘਰ ਨਾ ਵੱਡਾ ਹੈ, ਨਾ ਛੋਟਾ ਹੈ, ਨਾ ਸ਼ਕਲ ਹੈ, ਨਾ ਦੂਜੀ ਸ਼ਕਲ ਵੇਖਣੀ ਹੁੰਦੀ, ਨਾ ਨੇ ਅਮੀਰ ਨਾ ਗਰੀਬ। ਜੇ ਅਰਦਾਸ ਕਰਨੀ ਹੈ ਤਾਂ ਮੇਰੀ ਬੇਨਤੀ ਇਹ ਨਹੀਂ ਹੱਥ ਜੋੜ ਕੇ ਹੈ ਕਿ ਕਿਸੇ ਦਾ ਲਿਹਾਜ਼ ਨਾ ਕਰੋ।
ਹੂੰ
ਇਹ ਨਾ ਹੋਵੇ ਕਿ ਇੱਕ ਬੰਦਾ ਇੰਨਾ ਧਰਤੀ ਤੇ ਮਜ਼ਾਕ ਕਰਕੇ ਸਿੱਖਾਂ ਦੇ ਮੁੰਡੇ ਮਾਰ ਕੇ ਬਹਿਬਲ ਕਲਾਂ ਦੇ ਵਿੱਚ ਤੇ ਲੋਕਾਂ ਨੂੰ ਤੂੰ ਕਰਕੇ ਬੋਲੇ ਕਰੇ, ਤੇ ਸੈਣੀ ਨੂੰ ਲਾ ਕੇ ਤੇ ਇਜ਼ਹਾਰ ਆਲਮ ਨੂੰ ਲਾ ਕੇ ਸਿੱਖਾਂ ਦੇ ਸੈਂਕੜੇ ਮੁੰਡੇ, ਹਜ਼ਾਰਾਂ ਦੀ ਗਿਣਤੀ 'ਚ ਮੁੰਡੇ ਮਰਾ ਕੇ ਅੱਜ ਉਹ ਪ੍ਰਸ਼ਾਦੇ ਵੰਡ ਕੇ ਤੇ ਪੈਸੇ ਦੇ ਦੇ, ਤੇ ਤੁਸੀਂ ਫੇਰ ਅਸੀਂ ਨਾਲ ਤੁਰ ਪਾਂਗੇ ਹੁੰਦੇ ਯਾਰ।
ਹੂੰ
ਫੇਰ ਅਸੀਂ ਪੁਰਾਣੇ ਸਮੇਂ ਦੇ ਵਿੱਚ ਸਾਰਿਆਂ ਨੂੰ ਯਾਰ ਬਣਾਉਣਾ ਪੈਣਾ ਸਾਨੂੰ। ਅੱਜ ਤਾਂ ਕਿਸੇ ਨੂੰ ਮਾੜਾ ਕਹਿਣ ਜੋਗੇ ਰਹਿਣਾ ਹੀ ਨਹੀਂ।
ਗਿਆਨੀ ਜੀ, ਅਰਦਾਸ ਕਹਿੰਦੇ ਬੜੀ ਛੇਤੀ ਸੁਣੀ ਗਈ, ਉਦੋਂ ਬਾਅਦ ਕਹਿੰਦੇ ਮੁੱਖ ਮੰਤਰੀ ਜਿਹੜੇ ਉਹ ਬਿਮਾਰ ਹੋ ਗਏ ਨੇ, ਉਹਨੇ ਲਾਹੁਣ ਦੀ ਚਰਚਾ ਚੱਲ ਰਹੀ ਆ। ਕੋਈ ਕਹਿੰਦਾ ਕਿ ਕੇਜਰੀਵਾਲ ਦੇ ਨਾਲ ਜਾਣਾ ਨਹੀਂ ਚਾਹੁੰਦਾ ਸੀਗਾ, ਕਿ ਇਹ ਸਾਰਾ ਕੁਝ ਡਰਾਮਾ ਹੋ ਰਿਹਾ, ਕੋਈ ਕੁਛ ਚੱਲ ਰਿਹਾ, ਕੋਈ ਕੁਛ ਚੱਲ ਰਿਹਾ, ਪਰ ਪੰਜਾਬ ਦੇ ਹਾਲਾਤ ਜਿਹੜੇ ਆ ਉਹ ਮਤਲਬ ਕਿ ਰਾਜੇ ਦੇ ਹੱਥ 'ਚ ਹੀ ਨਹੀਂ ਹੈਗੇ।
ਚਲੋ ਸਰਦਾਰ ਜਗਮੀਤ ਸਿੰਘ ਜੀ, ਉਹ ਤਾਂ ਦੇਖੋ ਉਹਨਾਂ ਦੇ ਕੇਜਰੀਵਾਲ ਹਰਾਂ ਦੇ ਪੱਲੇ ਕੀ ਹੈ, ਤੁਸੀਂ ਮੈਨੂੰ ਦੱਸੋ। ਉਹ ਵਿਜ਼ਿਟ ਕਰਨ ਆਉਂਦੇ ਨੇ, ਕੀ ਉਹ ਪ੍ਰਾਈਮ ਮਿਨਿਸਟਰ ਹੈ? ਕੀ ਉਹ ਗ੍ਰਹਿ ਮੰਤਰਾਲੇ ਚੋਂ ਕੋਈ ਆਉਂਦਾ ਬੰਦਾ?
ਪੰਜਾਬ ਦੀ ਸਿਕਿਉਰਿਟੀ ਲਾ ਕੇ ਉਹਨੂੰ ਤਾਂ ਇਸ ਤਰੀਕੇ ਦੇ ਨਾਲ ਲਿਆਂਦਾ ਜਾਂਦਾ ਕਿ
ਸੁਣ ਲਓ, ਉਹ ਪੰਜਾਬ ਖਾ ਗਏ ਸਾਰਾ, ਪੰਜਾਬ ਨੂੰ ਮਜ਼ਾਕ ਕਰਨ ਆਵੇ ਬੰਦਾ, ਯਾਰ ਤੁਹਾਡੀ ਹਿੰਮਤ ਕਿਵੇਂ ਪੈਂਦੀ ਹੈ ਪੰਜਾਬ ਦੀ ਜ਼ਮੀਨ ਚ ਆ ਕੇ ਤੁਸੀਂ ਸਾਨੂੰ ਦਿਓਗੇ? 65,000 ਏਕੜ ਜ਼ਮੀਨ ਤੂੰ ਨੱਪਣ ਨੂੰ ਫਿਰੇ ਪੰਜਾਬ ਦੀ।
ਤੂੰ ਪੰਜਾਬ ਦੀਆਂ ਜਿਹੜੀਆਂ ਪੱਗਾਂ ਨੇ, ਤੂੰ ਉਹਨੂੰ ਤਹਿਸ ਨਹਿਸ ਕਰਨਾ ਚਾਹੁੰਦਾ ਹੈ, ਤੂੰ ਪੰਜਾਬ ਦੇ ਅੰਦਰ ਪ੍ਰਵਾਸੀ ਸੁੱਟਣਾ ਚਾਹੁੰਦਾ ਹੈ, ਪੰਜਾਬ ਨੂੰ ਤੂੰ ਬਰਬਾਦ ਕਰਨਾ ਚਾਹੁੰਦਾ ਹੈ। ਹੁਣ ਪੰਜਾਬ ਦੀਆਂ ਵੱਟਾਂ ਤੇ ਖਲੋ ਕੇ ਤੂੰ ਕਹੇਂਗਾ ਕਿ ਪੰਜਾਬ ਨੂੰ ਕੁਝ ਦੇ ਦਿਆਂਗਾ? ਤੂੰ ਇੱਕ ਖੁਦ ਆਪ ਪੰਜਾਬ ਤੋਂ ਮੰਗਣ ਆਇਆ ਸੀ, ਤੂੰ ਸਾਡੀ ਜ਼ਮੀਨ ਵੇਚ ਕੇ ਪੰਜਾਬ ਤੋਂ ਪੈਸੇ ਮੰਗਣ ਆਇਆ ਸੀ, ਤੂੰ ਸਾਡੀ ਹੈਲਪ ਕਰੇਗਾ? ਬਿਲਕੁਲ ਇਹੋ ਜਿਹੇ ਬੰਦਿਆਂ ਨੂੰ ਪੰਜਾਬ 'ਚ ਮੂੰਹ ਨਹੀਂ ਲਾਉਣਾ ਚਾਹੀਦਾ, ਚਾਹੇ ਉਹ ਕੇਜਰੀਵਾਲ ਹੈ, ਚਾਹੇ ਉਹ ਕਾਂਗਰਸੀ ਹੈ। ਕਾਂਗਰਸੀਆਂ ਨੂੰ ਕਹੋ ਕਿ 25,000 ਫੇਕ ਐਨਕਾਊਂਟਰ ਬੋਲਣ ਤੇ ਆਜੋ ਵੱਟ ਤੇ ਆਜੋ। ਕਹੋ ਕਿ 25,000 ਫੇਕ ਐਨਕਾਊਂਟਰ ਹੋਇਆ ਹੈ, ਆਜੋ ਵੱਟ ਤੇ। ਤੇ ਅਕਾਲੀਆਂ ਨੂੰ ਕਹੋ ਕੱਢੋ ਰਾਮ ਰਹੀਮ ਨੂੰ ਗਾਲ, ਉਹਨੂੰ ਕਹੋ ਕਿ ਇਹੋ ਜਿਹਾ ਬੰਦਾ ਉਹ ਆਜੋ ਵੱਟ ਤੇ। ਇਹ ਥੋੜਾ ਹੈ ਕਿ ਕਾਂਗਰਸ ਵੀ ਹਜ਼ਾਰਾਂ ਮੁੰਡੇ ਮਾਰਦੇ ਤੇ ਅਕਾਲੀਆਂ ਨੇ ਤਹਿਸ ਨਹਿਸ ਕਰਤੀ ਬੇਅਦਬੀ ਕਰਨ ਦੀ, ਤੇ ਮੁੜ ਕੇ ਇਹ 65,000 ਏਕੜ ਜ਼ਮੀਨ ਨੂੰ ਵੇਚਣ ਨੂੰ ਫਿਰੇ ਤੇ ਜਿਹਦਾ ਜੀ ਕਰਦਾ ਵੱਟ ਤੇ ਆ ਕੇ ਫੋਟੋ ਕਰਾ ਕੇ ਚਲਾ ਜਾਵੇ। ਯਾਰ, ਮਜ਼ਾਕ ਬਣਾ ਛੱਡਿਆ ਪੰਜਾਬ ਦਾ ਇਹਨਾਂ ਨੇ।
ਪਰ ਇਸ ਜਿਹੜਾ ਹੁਣ ਸਾਰਾ ਕੁਝ ਹੋਇਆ, ਇਹਨੂੰ ਕੁਦਰਤੀ ਆਫਤ ਕਹਿ ਕੇ ਹਰੇਕ ਬੰਦਾ ਟਾਲਣ ਦੀ ਕੋਸ਼ਿਸ਼ ਕਰਦਾ ਤੇ ਹਰੇਕ ਲੀਡਰ ਵੀ ਇਸ ਗੱਲ ਨੂੰ ਟਾਲਣ ਦੀ ਕੋਸ਼ਿਸ਼ ਕਰਦਾ। ਮੁੱਖ ਮੰਤਰੀ ਕਹਿੰਦਾ ਕਿ ਮੈਂ ਜਹਾਜ਼ ਦੇਤਾ, ਜੋ ਸੇਵਾ ਹੁੰਦੀ ਆ ਕਰਾ ਲਓ ਭਾਈ ਤੁਹਾਡੇ ਤੋਂ। ਕੇਜਰੀਵਾਲ ਦਾ ਦਿੱਲੀ ਦਾ ਜਿਹੜਾ ਕੇਜਰੀਵਾਲ ਆ, ਉਹ ਆ ਕੇ ਪੰਜਾਬ ਦੇ ਵਿੱਚ ਘੁੰਮਦਾ ਫਿਰਦਾ। ਇੱਕ ਉਹਨਾਂ ਦਾ ਜਿਹੜਾ ਉਪ ਮੁੱਖ ਮੰਤਰੀ ਰਿਹਾ, ਉਹ ਘੁੰਮਦਾ ਫਿਰਦਾ। ਹੋਰ ਪਤਾ ਨਹੀਂ ਤਮਾਮ ਲੋਕ ਇੱਧਰ ਉੱਧਰ ਭੱਜੇ ਫਿਰਦੇ ਨੇ, ਪਰ ਪੰਜਾਬ ਦਾ ਇਹਨਾਂ ਚੀਜ਼ਾਂ ਦੇ ਨਾਲ ਸੁਧਰਨ ਵਾਲਾ ਕੀ ਹੈ?
ਸਰਦਾਰ ਜਗਮੀਤ ਸਿੰਘ, ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਪੰਜਾਬ ਦੇ ਅੰਦਰ, ਨਾ ਪੰਜਾਬ ਦੇ ਲੋਕਾਂ ਨੂੰ ਇਹਨਾਂ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ। ਤੇ ਮੈਨੂੰ ਲੱਗਦਾ ਵੀ ਨਹੀਂ ਉਹਨਾਂ ਨੂੰ ਵਿਸ਼ਵਾਸ ਹੈ ਵੀ ਨਹੀਂ ਇਹਨਾਂ ਤੇ। ਉਹ ਪੰਜਾਬ ਦੇ ਮੁੰਡੇ ਤਾਂ ਆਹ ਤੁਰੇ ਫਿਰਦੇ ਨੇ ਆਵਾਜ਼ਾਂ ਮਾਰਦੇ, ਉਹਦਾ ਪਰਵਾਹ ਹੀ ਨਹੀਂ ਕਰਦੇ। ਜੇ 150 200 ਪਿੰਡ ਡੁੱਬਿਆ ਹੈ, 500 ਪਿੰਡ ਲਾ ਲਓ ਤੁਸੀਂ ਵੱਧ ਤੋਂ ਵੱਧ, ਤੇ ਪੰਜਾਬ ਤਾਂ ਇਕੱਠਾ ਹੋ ਕੇ ਇੱਕ ਤਰ੍ਹਾਂ ਦੀ ਸਰਕਾਰੇ ਖਾਲਸਾ ਉਹਨਾਂ ਨੇ ਅੱਡ ਸਟੇਟ ਹੀ ਚਲਾਤੀ ਹੈ ਫੜ ਕੇ। ਆਹੀ ਤਾਂ ਤੁਹਾਡੀ ਚੀਜ਼ ਚੁੱਭਦੀ ਉਹਨਾਂ ਨੂੰ। ਇੱਥੇ ਜਗਮੀਤ ਸਿੰਘ ਘਰ ਬੈਠਾ ਦੋ ਬੋਰੀਆਂ ਕਣਕ ਦੀਆਂ ਲੈ ਕੇ ਉਹ ਤੁਰਿਆ ਜਾਂਦਾ। ਆਹੀ ਤਾਂ ਪੰਜਾਬ ਚੁੱਭਦਾ ਉਹਨਾਂ ਨੂੰ, ਦਿੱਲੀ ਨੂੰ। ਇਹ ਦਿੱਲੀ ਦੇ ਅੱਗੇ ਕਰਿੰਦੇ ਨੇ, ਇਹਨਾਂ ਨੂੰ ਚੁੱਭਦਾ ਪੰਜਾਬ। ਇਹਨਾਂ ਨੇ ਇੱਕ ਅਫਸਰ ਨੂੰ ਮੈਂ ਨਾ ਤਾਂ ਬਰਾਬਰ ਲੈ ਕੇ ਆਏ ਨੇ ਨਾ ਅਫਸਰ ਨੂੰ ਕਿ ਸਾਰਾ ਕ੍ਰੈਡਿਟ ਹੈ ਜਿਹੜਾ ਪੰਜਾਬ ਦੇ ਲੋਕਾਂ ਦੇ ਸਿਰ ਚਲਾ ਗਿਆ। ਜਿਹੜਾ ਕਿ ਗਰੀਬ ਹੈ, ਜਿਹਦੇ ਘਰ ਅੱਧਾ ਕਿੱਲਾ ਜ਼ਮੀਨ ਆ, ਉਹ ਵੀ ਬੋਰੀ ਚੁੱਕ ਕੇ ਤੁਰਿਆ ਜਾਂਦਾ ਉਧਰ ਨੂੰ ਯਾਰ। ਤਾਂ ਉਹਨਾਂ ਨੇ ਕਿਉਂ ਕੀਤਾ? ਉਹ ਕਹਿੰਦੇ ਕਿ ਕੁਛ ਤਾਂ ਜਥੇਦਾਰ ਭੇਜ ਦਿਓ ਉੱਥੇ, ਕੁਛ ਅਫਸਰ ਭੇਜ ਦਿਓ। ਪੰਜਾਬ ਦੀ ਇੱਕ ਸਰਕਾਰੇ ਖਾਲਸਾ ਵਾਲੀ ਜਿਹੜੀ ਸਰਕਾਰੇ ਜਿਹੜੀ ਆਪਣੀ ਖਾਲਸਾ ਸਰਕਾਰ ਸੀ, ਉਹ ਵਿਰਾਸਤ ਟੁੱਟੇ।
ਅੱਛਾ, ਉੱਥੋਂ ਧਿਆਨ ਭਟਕਾਉਣ ਦੇ ਲਈ।
ਉੱਥੋਂ ਧਿਆਨ ਭਟਕਾਉਣ ਦੇ ਲਈ ਉਹਨਾਂ ਨੇ ਆਪਦੇ ਬੰਦੇ ਅੱਗੇ ਸੁੱਟਤੇ ਨੇ। ਪਰ ਮੈਂ ਉੱਥੇ ਵੇਖ ਕੇ ਹੈਰਾਨ ਹੋ ਗਿਆ। ਮੈਂ ਸਾਰਾ ਸਿਹਰਾ ਜਿਹੜਾ ਪੰਜਾਬ ਦੇ ਲੋਕਾਂ ਨੂੰ, ਸਾਡੇ ਯੂਥ ਨੂੰ, ਸਾਡੇ ਨੌਜਵਾਨਾਂ ਨੂੰ, ਜਿਨ੍ਹਾਂ ਨੇ ਕਮਾਲ ਹੀ ਕਰਤੀ ਹੈ ਯਾਰ।
ਇੱਕ ਚੀਜ਼ ਇੱਥੇ ਖਹਿਰਾ ਸਾਹਿਬ ਹੋਰ ਚੀਜ਼ ਨੋਟ ਕਰਨ ਵਾਲੀ ਆ ਕਿ ਪੰਜਾਬ ਮੁਸੀਬਤ ਦੇ ਵਿੱਚ ਹੈ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਬਹੁਤ ਸਾਰੇ ਘਰ ਡੁੱਬੇ ਨੇ ਉਹਨਾਂ ਦੇ ਵਿੱਚ, ਪਰ ਉਹਨਾਂ ਨੂੰ ਵੀ ਚਾਅ, ਦੂਜੇ 12,500 ਪਿੰਡ ਨੂੰ ਵੀ ਚਾਅ ਚੜਿਆ ਫਿਰਦਾ, ਕੋਈ ਗੱਲ ਨਹੀਂ ਨਜਿੱਠ ਲਾਂਗੇ। ਉਹ ਤਾਂ ਜਿਵੇਂ ਅਨੰਦਪੁਰ ਸਾਹਿਬ ਟਰੈਕਟਰ ਜਾਂਦੇ ਨੇ ਜਾਂ ਬਾਬਾ ਬੁੱਢਾ ਸਾਹਿਬ ਟਰੈਕਟਰ ਜਾਂਦੇ ਨੇ, ਉਹ ਤਾਂ ਜੀ ਵੇਖਣ ਵਾਲੀ ਆ, ਸੜਕਾਂ ਤੇ ਰੌਣਕਾਂ ਲੱਗੀਆਂ ਜਾਂਦੀਆਂ।
ਸਰਦਾਰ ਜਗਮੀਤ ਸਿੰਘ, ਅੱਜ ਦਾ ਹੀ ਜਿਹੜਾ ਲੋਕਾਂ ਨੂੰ ਸਾਡਾ ਚਾਅ ਚੜਿਆ ਨਾ ਉਧਰ ਹੜ੍ਹਾਂ ਦੇ ਬਰਾਬਰ, ਇਹ ਗੱਲ ਨੋਟ ਕਰਨ ਵਾਲੀ ਹੈ।
740 ਬੰਦੇ ਬਾਬਾ ਬੰਦਾ ਸਿੰਘ ਬਹਾਦਰ ਨਾਲ ਉੱਥੇ ਦਿੱਲੀ ਲੈ ਕੇ ਗਏ ਸੀ।
ਜੀ।
ਡੇਲੀ 100 ਬੰਦਾ ਵੱਢਦਾ ਸੀ ਆਖਰੀ ਮੁਗਲ। ਉਹ ਕਹਿੰਦੇ ਨੇ ਜਦੋਂ 100 ਬੰਦਾ ਵੱਢਦਾ ਸੀ ਤਾਂ ਬੰਦੇ ਲੜਦੇ ਹੁੰਦੇ ਸੀ ਕਿ ਪਹਿਲਾਂ ਮੈਂ ਮਰਨਾ ਯਾਰ।
ਮੈਂ ਪਹਿਲਾਂ
ਉਹ ਆਂਹਦਾ ਸੀ ਦੂਜੇ ਉਹ ਹਾਕਮ ਨੂੰ ਜਾ ਕੇ ਕਹਿੰਦੇ ਸੀ, ਇਹ ਤੂੰ ਗਲਤ ਕਰਦਾ, ਮਰਨਾ ਤਾਂ ਮੈਂ, ਇਹ ਕਿਵੇਂ ਪਹਿਲਾਂ ਮਰੀ ਜਾਂਦਾ? ਗੱਲ ਇਹ ਨਹੀਂ, ਗੱਲ ਤਾਂ ਉਹ ਹੈ ਕਿ ਉਹੀ ਬਲੱਡ 300 ਸਾਲ, 200 ਸਾਲ ਤੋਂ ਬਾਅਦ ਉਹੀ ਬਲੱਡ ਚੀਕਾਂ ਫਿਰ ਮਾਰਦਾ ਪਿਆ। ਇਹੀ ਬਰਦਾਸ਼ਤ ਨਹੀਂ ਹੁੰਦਾ। ਇਹੀ ਤਾਂ ਭਈਆਂ ਦਾ ਬਲੱਡ ਸੁੱਟ ਰਹੇ ਨੇ ਪੰਜਾਬ ਦੇ ਅੰਦਰ, ਪਰ ਉਹ ਬਲੱਡ ਇਹਨਾਂ ਤੇ ਕੰਟਰੋਲ ਨਹੀਂ ਹੁੰਦਾ ਕਿਤੇ। ਤੁਸੀਂ ਦੇਖੋ ਨਾ ਜੀ, ਮੁਸੀਬਤ ਆਈ, ਤੁਸੀਂ ਵੀ ਗਏ ਉੱਥੇ, ਆਪਾਂ ਸਾਰੇ ਜਾ ਕੇ ਆਏ, ਉਹ ਖਿੜੇ ਮੱਥੇ ਬੋਲਦੇ ਨੇ, ਉਹ ਦੱਸਦੇ ਨੇ ਭਾਜੀ ਪਾਣੀ ਇਸ ਤਰ੍ਹਾਂ ਆਇਆ, ਅਸੀਂ ਇਸ ਤਰ੍ਹਾਂ ਬੰਦੇ ਬਚਾ ਲਏ। ਉਹਨਾਂ ਨੂੰ ਚਾਅ ਚੜ੍ਹਿਆ ਪਿਆ ਤੇ ਜਿਹੜੇ ਮਦਦ ਕਰਨ ਵਾਲੇ ਉਵੇਂ ਚਾਅ ਉਹਨਾਂ ਨੂੰ ਚੜ੍ਹਿਆ ਪਿਆ। ਹੁਣ ਤੁਸੀਂ 740 ਬੰਦਿਆਂ ਨਾਲ ਬਾਬਾ ਬੰਦਾ ਸਿੰਘ ਦੇ ਬਹਾਦਰ ਦੇ ਨਾਲ ਕੰਪੇਅਰ ਕਰਕੇ ਦੇਖੋ, ਮੌਤ ਨੂੰ ਕਿਵੇਂ ਮੌਤ ਨੂੰ ਕਿਵੇਂ ਬੋਲਦੇ ਨੇ।
ਮੁਸੀਬਤ ਨੂੰ ਖਿੜੇ ਮੱਥੇ ਪ੍ਰਵਾਨ ਕਰਨਾ,
ਉਹ ਦੁੱਲਾ ਭੱਟੀ ਇੱਕ ਮੁਸਲਮਾਨ ਭਰਾ ਹੋ ਕੇ ਅਕਬਰ ਨੂੰ ਇਹੀ ਬੋਲਦਾ ਸੀ ਕਿ ਤੈਨੂੰ ਜ਼ਮੀਨ ਨਹੀਂ ਦੇਣੀ, ਤੈਨੂੰ ਫਸਲ ਨਹੀਂ ਦੇਣੀ। ਇਹ ਪੰਜਾਬ ਦੀ ਮਿੱਟੀ ਉਹ ਰਾਵੀ ਦਾ ਸੀ, ਇਹ ਬਿਆਸ ਤੋਂ ਨੇ ਰਾਵੀ ਨਾਲ, ਫਿਰ ਰਾਵੀ ਫਿਰ ਉੱਥੇ ਖਲੋਤਾ ਜਿੱਥੋਂ ਰਾਵੀ ਤੋਂ ਉਹ ਲੜਿਆ ਦੁੱਲਾ ਭੱਟੀ। ਮੁਸਲਮਾਨ ਭਰਾਵਾਂ ਨੂੰ ਬੇਨਤੀ ਕਰ ਰਿਹਾ ਮੈਂ ਕਿ ਤੁਹਾਡੇ ਵਿੱਚੋਂ ਦੁੱਲਾ ਭੱਟੀ ਲੜਿਆ ਰਾਵੀ ਦੇ ਕੰਢੇ ਤੋਂ, ਉਹਨੇ ਡਰਿਆ ਨਹੀਂ। ਉਸੇ ਰਾਵੀ ਦੇ ਕੰਢੇ ਤੋਂ ਹੁਣ ਸਿੱਖ ਫਿਰ ਬੋਲ ਰਹੇ ਨੇ, ਪੰਜਾਬ ਫਿਰ ਬੋਲਦਾ ਏ ਉਵੇਂ। ਇਹ ਨਹੀਂ ਬੋਲਣੋਂ ਹਟਣਾ। ਸੋ ਇਹਨਾਂ ਲੀਡਰਾਂ ਨੂੰ ਮੂੰਹ ਨਾ ਲਾਓ,
ਚਾਹੇ ਨਸਾਂ ਦੇ ਵਿੱਚ ਜ਼ਹਿਰ, ਟੀਕੇ, ਪਤਾ ਨਹੀਂ ਕੀ ਕੁਛ
ਜੋ ਮਰਜ਼ੀ ਕਰ ਲੈਣ। ਪੰਜਾਬ ਦੀ ਹਵਾ ਇਹੋ ਜਿਹੀ ਹੈ। ਇਹਦਾ ਸਾਡੇ ਕੁਝ ਬੰਦੇ ਇਹੋ ਜਿਹੇ ਮਰੀ ਜ਼ਮੀਰ ਦੇ ਨੇ ਜਿਨ੍ਹਾਂ ਨੇ ਸਾਡੇ 25,000 ਫੇਕ ਐਨਕਾਊਂਟਰ ਕੀਤੇ, ਉਹਨਾਂ ਨੂੰ ਵੱਟਾਂ ਤੇ ਚਾੜ੍ਹੀ ਫਿਰਦੇ ਨੇ। ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਗੁਰੂ ਗੋਬਿੰਦ ਸਿੰਘ ਦੀ ਤੋਹੀਨ ਕੀਤੀ, ਉਹਨਾਂ ਨੂੰ ਵੱਟਾਂ ਤੇ ਲਈ ਫਿਰਦੇ ਨੇ। ਆਮ ਆਦਮੀ ਪਾਰਟੀ ਜਿਨ੍ਹਾਂ ਨੇ NSA ਲਾਈ, ਉਹਨਾਂ ਨੂੰ ਵੱਟਾਂ ਤੇ ਲਈ ਫਿਰਦੇ ਨੇ। ਜਿਨ੍ਹਾਂ ਨੇ 65,000 ਜ਼ਮੀਨ ਕਬਜ਼ੇ 'ਚ ਕਰਨ ਲੱਗਾ, ਉਹਨੂੰ ਵੱਟਾਂ ਤੇ ਚੜ੍ਹਾਈ ਫਿਰਦੇ ਨੇ। ਕੁਝ ਬੰਦੇ ਸਾਡੇ ਹੀ ਮਾੜੇ ਨੇ, ਪਰ ਬਹੁ ਗਿਣਤੀ ਜਿਹੜੀ ਆ ਸਾਡੀ ਪੰਜਾਬ ਦੀ, ਬਲਿਹਾਰੇ ਜਾਈਏ ਇਹਨਾਂ ਲੋਕਾਂ ਤੋਂ, ਏਦੂੰ ਵਧੀਆ ਕੌਮ ਨਹੀਂ ਹੋ ਸਕਦੀ। ਤੇ ਲੋਕਾਂ ਨੂੰ ਮੇਰੀ ਇੱਕੋ ਬੇਨਤੀ ਹੈ ਕਿ ਇਹਨਾਂ ਨੂੰ ਮੂੰਹ ਨਾ ਲਾਇਆ
ਜੀ। ਬਿਲਕੁਲ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਇਹੋ ਜਿਹੀ ਕੌਮ ਨਹੀਂ ਹੋ ਸਕਦੀ। ਇਹ ਗੱਲ ਹਕੀਕਤ ਹੈ ਜੀ, ਮੁਸੀਬਤ ਆਈ ਆ ਪੰਜਾਬ ਦੇ ਵਿੱਚ, ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਜਿੱਥੇ ਮੁਸੀਬਤ ਆਈ ਆ ਪੂਰੇ ਪੰਜਾਬ ਨੂੰ, ਬਾਹਰ ਪੰਜਾਬ ਤੋਂ ਵਸਦੇ ਪੰਜਾਬੀਆਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਨੂੰ, ਇੱਕ ਪਾਸੇ ਫਿਕਰ ਆ ਤੇ ਇੱਕ ਪਾਸੇ ਚਾਅ ਚੜ੍ਹਿਆ ਆ। ਕੋਈ ਗੱਲ ਨਹੀਂ, ਆਂਹਦੇ ਵੇਖ ਲਾਂਗੇ, ਸਾਂਭ ਲਾਂਗੇ ਪੰਜਾਬ ਨੂੰ, ਕਿਸੇ ਸਰਕਾਰ ਦੀ ਉਮੀਦ ਨਹੀਂ, ਕਿਸੇ ਸੈਂਟਰ ਸਰਕਾਰ ਦੀ ਨਹੀਂ, ਦੂਜੇ ਤੀਜੇ ਕਿਸੇ ਬੰਦੇ ਦੀ ਉਮੀਦ ਲਾ ਕੇ ਨਹੀਂ ਚੱਲੇਗੇ। ਕੋਈ 10 ਘਰ ਅਡਾਪਟ ਕਰ ਰਿਹਾ, ਕੋਈ ਪਿੰਡ ਅਡਾਪਟ ਕਰ ਰਿਹਾ, ਇਹੋ ਜਿਹੀਆਂ ਗੱਲਾਂ ਚੱਲ ਰਹੀਆਂ। ਪਰ ਹੁਣ ਗੱਲ ਇੱਥੇ ਆ ਕਿ ਪੈਸਾ ਬਹੁਤ ਸਾਰਾ ਇਕੱਠਾ ਹੋ ਜਾਣਾ, ਪੈਸਾ ਲਾਉਣਾ ਕਿਵੇਂ ਆ, ਇਹਦੀ ਇੱਕ ਰਣਨੀਤੀ ਤਿਆਰ ਕੀਤੀ ਜਾਵੇ, ਇੱਕ ਕਮੇਟੀ ਹੋਵੇ, ਉਸ ਦੇ ਤਹਿਤ ਪਿੰਡਾਂ ਦੀਆਂ ਕਮੇਟੀਆਂ ਨਾਲ ਗੱਲਬਾਤ ਹੋਵੇ। ਉਸ ਤੋਂ ਬਾਅਦ ਉੱਥੇ ਜਿਹੜੇ ਲੋੜਵੰਦ ਨੇ, ਜੇ ਕਿਸੇ ਦਾ ਸਰਦਾ, ਪਸ਼ੂ ਡੰਗਰ ਹੈਗਾ ਚਾਰ, ਉਹਨਾਂ ਨੂੰ ਚਾਰਾ ਚੂਰਾ ਦੇ ਕੇ ਸਰਦਾ, ਉੱਥੇ ਸਰ ਵੀ ਸਕਦਾ। ਜਿਹੜਾ ਲੋੜਵੰਦ ਆ, ਕਿਸੇ ਦਾ ਕਮਰਾ ਵੀ ਪਾ ਕੇ ਦੇਣਾ ਪੈਣਾ, ਢੱਠ ਜਾਣੇ, ਹੋਰ ਬਹੁਤ ਕੁਛ। ਉਹਨਾਂ ਨੂੰ ਤਰੀਕੇ ਦੇ ਨਾਲ ਪੰਜਾਬ ਦਾ ਪੈਸਾ ਪੰਜਾਬ ਦੇ ਵਿੱਚ ਲਾਇਆ ਜਾਵੇ, ਕਿਉਂਕਿ ਜਦੋਂ ਇਦਾਂ ਦਾ ਕੁਛ ਹੁੰਦਾ ਤੇ ਉਹਦੇ ਵਿੱਚ ਬਰਸਾਤੀ ਡੱਡੂ ਵੀ ਹੁੰਦੇ ਨਾ, ਫਿਰ ਉਹ ਆਪਦੇ ਘਰ ਦੇ ਲਈ ਵੀ ਬੜਾ ਕੁਛ ਸੋਚਦੇ ਆ। ਆਪਾਂ ਉਹ ਵੀ ਚੀਜ਼ ਦਾ ਖਿਆਲ ਰੱਖਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।